ਸੁਖਬੀਰ ਸਿੰਘ ਬਾਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹਦੇ ਖਿਲਾਫ ਬਾਗੀ ਅਕਾਲੀਆਂ ਵੱਲੋਂ ਜਿਹੜੀ ਆਵਾਜ਼ ਬੁਲੰਦ ਕੀਤੀ ਗਈ ਹੈ। ਪ੍ਰਧਾਨਗੀ ਦੇ ਮਾਮਲੇ ਤੇ ਝੁੰਦਾ ਕਮੇਟੀ ਦੀ ਰਿਪੋਰਟ ਵੀ ਉਹਨਾਂ ਵੱਲੋਂ ਨਸ਼ਰ ਕੀਤੀ ਗਈ ਹੈ, ਉਹਦੇ 'ਚ ਇਹ ਨੁਕਤੇ ਉਠਾਏ ਗਏ ਹੈ। ਪਰ ਦੂਜੇ ਪਾਸੇ ਅਕਾਲੀ ਦਲ ਦਾ ਕਹਿਣਾ ਹੈ ਕਿ ਉਹੀ ਲੋਕ ਹੈ ਜਿਹੜੇ ਕੱਲ੍ਹ ਤੱਕ ਸੁਖਬੀਰ ਸਿੰਘ ਬਾਦਲ ਦੇ ਨਾਲ।
ਸ਼੍ਰੋਮਣੀ ਅਕਾਲੀ ਦਲ ਦਾ ਸਮਝੌਤਾ ਉਹਨਾਂ ਸਮਿਆਂ ਦੇ ਵਿੱਚ ਹੋਇਆ ਸੀ ਜਦੋਂ ਪੰਜਾਬ ਦੇ ਕਾਂਗਰਸ ਨੇ ਹਾਲਾਤ ਖਰਾਬ ਕਰ ਦਿੱਤੇ ਸੀ, ਤਾਂ ਸ਼੍ਰੋਮਣੀ ਅਕਾਲੀ ਦਲ ਦਾ ਤੇ ਭਾਜਪਾ ਦਾ ਇੱਕ ਭਾਈਚਾਰਕ ਸਾਂਝ ਵਾਲਾ ਸਮਝੌਤਾ ਸੀ, ਕੋਈ ਰਾਜਨੀਤਿਕ ਸਮਝੌਤਾ ਨਹੀਂ ਸੀ ਉਹ। ਮਲੂਕਾ ਸਾਹਿਬ ਦਾ ਉਨੱਤੀ ਤਰੀਕ ਦਾ ਬਿਆਨ ਸੁਣਿਆ ਹੋਊਗਾ ਤੁਸੀਂ, ਪਿਛਲੀ ਉਨੱਤੀ ਦਾ ਚੋਣਾਂ ਤੋਂ ਚੋਣਾਂ ਵੇਲੇ ਉਹਨਾਂ ਨੇ ਕੀ ਕਿਹਾ ਸੀ? ਕਹਿੰਦੇ ਮੋਦੀ ਸਾਹਿਬ ਤੇ ਭਾਰਤੀ ਜਨਤਾ ਪਾਰਟੀ ਤਾਂ ਤਿੰਨ ਸੀਟਾਂ ਤੇ ਹੀ ਸਹਿਮਤ ਹੋ ਗਏ ਸੀ ਕਿ ਤਿੰਨ ਸੀਟਾਂ ਦੇ ਦਿਓ ਸਾਨੂੰ ਤੇ ਚੋਣ ਲੜ ਲਿਓ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਮੰਨੇ।
ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀ ਕਿ ਜਥੇਦਾਰਾਂ ਨੂੰ ਸੀਐਮ ਹਾਊਸ 'ਚ ਬੁਲਾ ਕੇ ਉਹਨਾਂ ਨੂੰ ਡਿਕਟੇਟ ਕਰੋ ਕਿ ਹੁਕਮਨਾਮਾ ਜਾਰੀ ਕਰੋ, RamRahim ਨੂੰ ਮਾਫ ਕਰਨਾ ਹੈ। ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀ ਐਮਐਸਜੀ ਫਿਲਮ ਪੰਜਾਬ 'ਚ ਚਲਵਾਣੀ ਹੈ। ਸੋ ਇਹ ਗੱਲਾਂ ਇਹਨਾਂ ਨੇ ਆਪ ਕੁਤਾਹੀਆਂ ਕੀਤੀਆਂ। ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀ ਆਲਮ ਸੈਨਾ ਨੂੰ ਤੁਸੀਂ ਪ੍ਰੋਪੋਗੇਟ ਕਰੋ ਤੇ ਉਹਦੀ ਜਨਾਨੀ ਨੂੰ ਐਮਐਲਏ ਦੀ ਟਿਕਟ ਦਿਓ। ਜਥੇਦਾਰ ਜਿਹੜੇ ਉਸ ਵੇਲੇ ਦੇ ਸੀਗੇ, ਉਹ ਅੱਜ ਦੱਸ ਦੇਣਗੇ। ਸੋ ਉਹ ਜਦੋਂ ਆਪਣਾ ਇਹ ਵਾਲੇ ਜਥੇਦਾਰ ਉਹਨਾਂ ਨੂੰ ਬੁਲਾ ਲੈਣ, ਪੁੱਛ ਲੈਣ, ਤਸਦੀਕ ਕਰ ਲੈਣ ਕਿ ਇਹ ਇਹ ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਸੱਚਾ ਹੈ ਕਿ ਝੂਠਾ ਹੈ।
NAZARIYA programme ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਪਾਰਟੀ ਦੇ ਅੰਦਰ ਜਿੱਥੇ ਵਿਰੋਧੀ ਆਵਾਜ਼ਾਂ, ਉੱਥੇ ਪਾਰਟੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹਦੇ ਵੱਲੋਂ ਵੀ ਮੀਟਿੰਗਾਂ ਦਾ ਦੌਰ ਤੇ ਸਿਲਸਿਲਾ ਜਾਰੀ ਹੈ। ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਪ੍ਰਧਾਨ ਹੈ ਹਰਜਿੰਦਰ ਸਿੰਘ ਧਾਮੀ, ਉਹਨਾਂ ਸਮੇਤ SGPC ਦੇ ਮੈਂਬਰ ਪ੍ਰਧਾਨ ਨਾਲ ਚੰਡੀਗੜ੍ਹ 'ਚ ਮੀਟਿੰਗ ਕਰ ਰਹੇ ਆ ਸੁਖਬੀਰ ਸਿੰਘ ਬਾਦਲ ਨਾਲ। ਪਰ ਦੂਜੇ ਪਾਸੇ ਜਿਹੜੇ ਬਾਗੀ ਅਕਾਲੀ ਆਗੂ ਹੈ ਉਹਨਾਂ ਵੱਲੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਬਾਅਦ ਜਿੱਥੇ ਜਲੰਧਰ ਦੀ ਜਿਹੜੀ ਚੋਣ ਹੈ ਉਪਚੋਣ, ਉਹਦੇ 'ਚ ਜਿਸ ਉਮੀਦਵਾਰ ਨੂੰ ਅਕਾਲੀ ਦਲ ਨੇ ਰੱਦ ਕਰ ਦਿੱਤਾ ਜਾਂ ਨਾ ਕਰ ਦਿੱਤੀ, ਉਹਦੀ ਹਮਾਇਤ ਦੇ ਵਿੱਚ ਡਟੇ ਹੋਏ ਆ। ਤੇ ਇਸ ਤੋਂ ਬਾਅਦ 'ਚ ਉਹਨਾਂ ਦਾ ਕਹਿਣਾ ਕਿ ਪੰਜਾਬ 'ਚ ਅਕਾਲੀ ਦਲ ਦੀ ਮਜ਼ਬੂਤੀ ਲਈ ਤੁਰਾਂਗੇ। NAZARIYA ਆਪਣਾ ਆਪਣਾ ਇਹਨਾਂ ਮੁੱਦਿਆਂ ਤੇ ਪੈਨਲ ਤੇ ਮਹਿਮਾਨ ਜਿਹੜੇ ਆਪਣੀ ਬੇਨਤੀ ਪ੍ਰਵਾਨ ਕਰਕੇ ਜੁੜੇ ਹੈ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕੇ ਐਸ ਮਠਾੜੂ ਜੀ, ਇੱਦਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ ਸਾਹਿਬ ਅਮਰਿੰਦਰ ਸਿੰਘ, ਦੋਨਾਂ ਹੀ ਸਤਿਕਾਰਤ ਮਹਿਮਾਨਾਂ ਨੂੰ ਆਪਾਂ ਤੁਹਾਡੇ ਵੱਲੋਂ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ। ਮਠਾੜੂ ਸਾਹਿਬ, ਪਹਿਲਾ ਸਵਾਲ ਆਪਾਂ ਤੁਹਾਡੇ ਤੋਂ ਲੈਣ ਲੱਗੇ ਹਾਂ। ਸੁਖਬੀਰ ਸਿੰਘ ਬਾਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਖਿਲਾਫ ਬਾਗੀ ਅਕਾਲੀਆਂ ਵੱਲੋਂ ਜਿਹੜੀ ਆਵਾਜ਼ ਬੁਲੰਦ ਕੀਤੀ ਗਈ ਹੈ, ਪ੍ਰਧਾਨਗੀ ਦੇ ਮਾਮਲੇ ਤੇ ਝੁੰਦਾ ਕਮੇਟੀ ਦੀ ਰਿਪੋਰਟ ਵੀ ਉਹਨਾਂ ਵੱਲੋਂ ਨਸ਼ਰ ਕੀਤੀ ਗਈ ਹੈ, ਉਹਦੇ 'ਚ ਇਹ ਨੁਕਤੇ ਉਠਾਏ ਗਏ ਹੈ। ਪਰ ਦੂਜੇ ਪਾਸੇ ਅਕਾਲੀ ਦਲ ਦਾ ਕਹਿਣਾ ਹੈ ਕਿ ਉਹੀ ਲੋਕ ਹੈ ਜਿਹੜੇ ਕੱਲ੍ਹ ਤੱਕ ਸੁਖਬੀਰ ਸਿੰਘ ਬਾਦਲ ਦੇ ਨਾਲ ਸੀ। ਕਿਵੇਂ ਦੇਖਦੇ ਹੋ ਇਸ ਨਜ਼ਰੀਏ ਨੂੰ?
ਸਿੱਧੂ ਸਾਹਿਬ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਵਾਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਰੌਲਾ ਨਹੀਂ ਹੈ। ਇਹ ਉਹੀ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਛੱਡ ਕੇ ਚਲੇ ਗਏ ਸੀ, ਚਾਹੇ ਉਹ ਢੀਂਡਸਾ ਸਾਹਿਬ ਹੁਣ ਉਹਨਾਂ ਨੇ ਆਪਣਾ ਸੰਯੁਕਤ ਬਣਾ ਲਿਆ ਸੀ, bjp ਨਾਲ ਸਮਝੌਤਾ ਸੀ।
ਜੀ
Bibijagirkaur ਵੀ ਜਿਹੜੇ ਹੈਗੇ ਆ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਸੀ। ਔਰ ਆਪਾਂ ਸਾਰਿਆਂ ਨੇ ਦੇਖਿਆ ਜਿਹੜੇ bjp ਦੇ ਲਾਲਪੁਰਾ ਸਾਹਿਬ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਹੈ, ਕਿਸ ਤਰ੍ਹਾਂ ਉਹਨਾਂ ਨੇ SGPC ਦੀਆਂ ਚੋਣਾਂ ਦੇ ਵਿੱਚ ਉਹਨਾਂ ਦੀ ਮਦਦ ਕਰਕੇ bjp ਵੱਲੋਂ SGPC ਦੀਆਂ ਚੋਣਾਂ ਜਿਹੜੀਆਂ Bibijagirkaur ਨੇ ਲੜੀਆਂ। ਸਰਜੀਤ ਰੱਖੜਾ ਜਿਹੜੇ ਹੈਗੇ ਉਹਨਾਂ ਨੂੰ ਵੀ ਆਪਾਂ ਜਾਣਦੇ ਹਾਂ, ਉਹਨਾਂ ਦੇ ਭਾਈ ਸਾਹਿਬ ਜਿਹੜੇ ਆ ਕੇ ਅੰਮ੍ਰਿਤਸਰ ਸੀਟ ਤੇ ਤਰਨਦੀਪ ਤਰਨਜੀਤ ਸੰਧੂ ਨੂੰ ਫੰਡ ਵੀ ਦੇ ਕੇ ਗਏ ਤੇ ਉਹਨਾਂ ਦੀ ਸਪੋਰਟ ਵੀ ਕਰਕੇ ਗਏ, ਆਪਾਂ ਸਾਰਿਆਂ ਨੇ ਦੇਖਿਆ। ਉਹ ਵੀ bjp ਦੇ ਇੱਕੋ ਹੀ ਗੱਲਬਾਤ ਹੈ। ਇਹ ਜਿਹੜੇ ਲੋਕ ਨੇ, ਮਲੂਕਾ ਸਾਹਿਬ ਤਾਂ ਚਲੋ ਉੱਥੇ ਤਾਂ ਨਹੀਂ ਗਏ, ਪਰ ਇਹਨਾਂ ਦੇ ਨਾਲ ਬੈਠਦੇ ਆ। ਮਲੂਕਾ ਸਾਹਿਬ ਤਾਂ ਜਿਹੜੇ ਨੂੰਹ ਤੇ ਪੁੱਤ bjp ਦੇ ਵਿੱਚ ਨੇ, ਉਹ ਚੋਣਾਂ ਤੋਂ ਮਲੂਕਾ ਸਾਹਿਬ ਜਿਹੜੇ ਦੂਰ ਰਹੇ। ਉਹ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਉਹ ਜਿਹੜੇ ਲੋਕ ਹੈਗੇ ਆ ਉਹ bjp ਸਪਾਂਸਰ ਪ੍ਰੋਗਰਾਮ ਹੈ। ਆਵਾਜ਼ ਆ ਰਹੀ ਹੈ ਮੇਰੀ?
ਬਿਲਕੁਲ ਸਹੀ ਆਵਾਜ਼ ਆ ਰਹੀ ਹੈ। ਮੈਂ ਇਸੇ ਮੁੱਦੇ ਤੇ ਤੁਹਾਡੇ ਤੋਂ ਇੱਕ ਸਵਾਲ ਵੀ ਲੈਣਾ ਹੈ। ਹਮਟੜ ਸਾਹਿਬ, ਤੁਸੀਂ ਕਹਿ ਰਹੇ ਹੋ ਕਿ bjp ਸਪਾਂਸਰਡ ਪ੍ਰੋਗਰਾਮ ਹੈ, ਪਰ ਇਹ ਵੀ ਕਿਹਾ ਜਾ ਰਿਹਾ ਕਿ ਦੇਖੋ ਅਕਾਲੀ ਦਲ ਤੇ ਭਾਜਪਾ ਦਸ ਸਾਲ ਲਗਾਤਾਰ ਗੱਠਜੋੜ 'ਚ ਰਹੇ, ਸਰਕਾਰਾਂ ਵੀ ਹੰਢਾਈਆਂ।
ਮੈਂ ਮੈਂ ਜਿਹੜੀ
ਇਹ ਉਹੀ ਲੋਕ ਹੈ ਜਿਹੜੇ ਕੱਲ੍ਹ ਤੱਕ ਸਾਰੇ ਇਕੱਠੇ ਸੀ।
ਮੈਂ ਮੈਂ ਉੱਥੇ ਹੀ ਆ ਰਿਹਾ ਸੀ। ਸ਼੍ਰੋਮਣੀ ਅਕਾਲੀ ਦਲ ਦਾ ਸਮਝੌਤਾ ਉਹਨਾਂ ਸਮਿਆਂ ਦੇ ਵਿੱਚ ਹੋਇਆ ਸੀ ਜਦੋਂ ਪੰਜਾਬ ਦੇ ਕਾਂਗਰਸ ਨੇ ਹਾਲਾਤ ਖਰਾਬ ਕਰ ਦਿੱਤੇ ਸੀ, ਤਾਂ ਸ਼੍ਰੋਮਣੀ ਅਕਾਲੀ ਦਲ ਦਾ ਤੇ ਭਾਜਪਾ ਦਾ ਇੱਕ ਭਾਈਚਾਰਕ ਸਾਂਝ ਵਾਲਾ ਸਮਝੌਤਾ ਸੀ, ਕੋਈ ਰਾਜਨੀਤਿਕ ਸਮਝੌਤਾ ਨਹੀਂ ਸੀ ਉਹ। ਉਹ ਇੱਕ ਭਾਈਚਾਰਕ ਸਮਝੌਤਾ ਸੀ ਤਾਂ ਕਿ ਦੇਸ਼ ਦੇ ਵਿੱਚ ਇੱਕ ਸਿੱਖਾਂ ਦਾ ਔਰ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਪੱਗ ਵਾਲੇ ਸਰਦਾਰ ਦਾ ਮੈਸੇਜ ਚੰਗਾ ਜਾ ਸਕੇ, ਕਿਉਂਕਿ ਕਾਂਗਰਸ ਨੇ ਤਾਂ ਐਲਾਨ ਹੀ ਕਰਵਾਤਾ ਸੀ ਕਿ ਜਿਹੜੇ ਇਹ Sikh ਹੈਗੇ ਆ ਨਕਸਲਵਾਦੀ ਹੈ, ਅੱਤਵਾਦੀ ਹੈ। ਸੋ ਇਸ ਕਰਕੇ ਉਹ ਮੈਸੇਜ ਗਿਆ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਸੀ ਸਰਦਾਰ ਪੱਗਾਂ ਵਾਲੇ, ਜਦੋਂ ਉੱਥੇ ਸੰਸਦ ਦੇ ਵਿੱਚ ਗਏ ਜਾਂ ਵਿਧਾਨ ਸਭਾ ਦੇ ਵਿੱਚ ਸਰਕਾਰਾਂ ਬਣੀਆਂ, ਤਾਂ ਉਹ ਚੀਜ਼ ਦਾ ਫਰਕ ਪਿਆ, ਡਿਵੈਲਪਮੈਂਟ ਵੀ ਹੋਈ, ਭਾਈਚਾਰਕ ਸਾਂਝ ਹੋਊਗੀ ਤਾਂ ਤਰੱਕੀ ਤਰੱਕੀ ਵੀ ਹੋਈ। ਪਰੰਤੂ ਹੁਣ ਜੋ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਪੰਜਾਬ ਦੇ ਪ੍ਰਤੀ ਰਵੱਈਆ, ਸਿੱਖਾਂ ਦੇ ਪ੍ਰਤੀ ਰਵੱਈਆ, ਉਹ ਧਾਰਮਿਕ ਸੰਸਥਾਵਾਂ ਦੇ ਪ੍ਰਤੀ ਰਵੱਈਆ, ਚਾਹੇ ਉਹ ਆਪਣੇ ਹਜ਼ੂਰ ਸਾਹਿਬ ਵਾਲੇ ਬੋਰਡ ਹੋਵੇ, ਚਾਹੇ ਜਿਵੇਂ ਤੁਸੀਂ ਦੇਖਿਆ ਦਿੱਲੀ ਵਾਲੀ ਸ਼੍ਰੋਮਣੀ ਕਮੇਟੀ ਕਿਵੇਂ ਦੱਬੀ ਗਈ, ਉਹਨਾਂ ਨੂੰ ਬਾਹਾਂ ਮਰੋੜ ਕੇ ਤੇ ਉਹਨਾਂ ਨੂੰ ਉੱਥੇ ਆਪਣੇ ਨਾਲ ਰਲਾ ਕੇ ਸਾਰੀ ਕਮੇਟੀ ਤੇ ਕਬਜ਼ਾ ਕੀਤਾ ਗਿਆ। ਚਾਹੇ ਆਪਾਂ ਗੱਲ ਕਰ ਲਈਏ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲ ਅੰਦਾਜ਼ੀਆਂ ਜਾਂ ਬੋਰਡ ਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਲਈਏ, ਪਾਣੀਆਂ ਦੇ ਮੁੱਦਿਆਂ ਤੇ, ਚੰਡੀਗੜ੍ਹ ਦੇ ਮੁੱਦਿਆਂ ਤੇ, ਸ਼੍ਰੋਮਣੀ ਅਕਾਲੀ ਦਲ ਨੇ ਇਹ ਗੱਲ ਕਹੀ ਸੀ ਕਿ ਸਾਡੇ ਜਿਹੜੇ ਪੰਜਾਬ ਦੇ ਮੁੱਦੇ ਆ ਜਾਂ ਕਿਸਾਨਾਂ ਦੇ ਮੁੱਦੇ ਆ, ਉਹ ਮੁੱਦਿਆਂ ਨੂੰ ਹੱਲ ਕਰੋ, ਫਿਰ ਅਸੀਂ ਸਮਝੌਤਾ ਕਰਾਂਗੇ। ਤੁਸੀਂ ਮਲੂਕਾ ਸਾਹਿਬ ਤਾਂ ਹੁਣ ਉਹਨਾਂ ਵੱਲ ਦੇ ਆ, ਮਲੂਕਾ ਸਾਹਿਬ ਦਾ ਉਨੱਤੀ ਤਰੀਕ ਦਾ ਬਿਆਨ ਸੁਣਿਆ ਹੋਊਗਾ ਤੁਸੀਂ, ਪਿਛਲੀ ਉਨੱਤੀ ਦਾ ਚੋਣਾਂ ਤੋਂ ਚੋਣਾਂ ਵੇਲੇ ਉਹਨਾਂ ਨੇ ਕੀ ਕਿਹਾ ਸੀ? ਕਹਿੰਦੇ ਮੋਦੀ ਸਾਹਿਬ ਤੇ ਭਾਰਤੀ ਜਨਤਾ ਪਾਰਟੀ ਤਾਂ ਤਿੰਨ ਸੀਟਾਂ ਤੇ ਹੀ ਸਹਿਮਤ ਹੋ ਗਏ ਸੀ ਕਿ ਤਿੰਨ ਸੀਟਾਂ ਦੇ ਦਿਓ ਸਾਨੂੰ ਤੇ ਚੋਣ ਲੜ ਲਿਓ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਮੰਨੇ। ਪਰ ਜਿਹੜੇ ਇਹ ਲੋਕ ਆ ਜਿਹੜੇ ਅੱਜ ਰੌਲਾ ਪਾਉਂਦੇ ਆ, ਜਿਹੜੇ ਅੱਜ ਡਰਾਮੇਬਾਜ਼ੀਆਂ ਕਰਦੇ ਆ ਮਾਫੀਆਂ ਮੰਗਣ ਦੀਆਂ, ਉਹ ਲੋਕ ਉਹੀ ਨੇ ਜਿਹੜੇ ਕਹਿੰਦੇ ਸੀ ਸਮਝੌਤਾ ਕਰੋ bjp ਨਾਲ ਤੇ ਸਾਨੂੰ ਛੇਤੀ ਤੋਂ ਛੇਤੀ ਮਿਨਿਸਟਰੀਆਂ ਮਿਲਣ।
ਜੀ ਤੁਹਾਡਾ
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਨਾ ਕੀਤਾ ਔਰ bjp ਉਸੇ ਗੱਲ ਦੀ ਕਿੜ ਕੱਢ ਰਹੀ ਹੈ। bjp ਦੇ ਹੱਥੋਂ ਚੜੇ ਹੋਏ ਨੇ ਅੱਜ ਵੀ bjp ਤੇ। bjp ਨਹੀਂ ਚਾਹੁੰਦੀ ਕਿ ਸਰਦਾਰ ਸੁਖਬੀਰ ਸਿੰਘ ਪ੍ਰਧਾਨ ਰਹਿਣ, ਉਹ ਨਹੀਂ ਮੰਗ ਰਹੇ ਅਸਤੀਫਾ।
ਜੀ ਮਠਾੜੂ ਸਾਹਿਬ, ਤੁਹਾਡਾ ਵਿਊ ਪੁਆਇੰਟ, ਤੁਹਾਡਾ ਮਿਹਰਬਾਨੀ, ਤੁਹਾਡਾ ਵਿਊ ਪੁਆਇੰਟ ਆ ਗਿਆ। ਫਿਰ ਆਵਾਂਗਾ ਮੈਂ ਇਸੇ ਸਵਾਲ ਦੇ ਉੱਤੇ, ਇਸੇ ਮੁੱਦੇ ਨੂੰ ਲੈ ਕੇ। ਅਮਰਿੰਦਰ ਜੀ, ਕਿਵੇਂ ਦੇਖਦੇ ਹੋ? ਮਠਾੜੂ ਸਾਹਿਬ ਦਾ ਕਹਿਣਾ ਕਿ ਜਿਹੜੇ ਬਾਗੀ ਅਕਾਲੀਆਂ ਦੀ ਆਪਾਂ ਗੱਲ ਕਰਦੇ ਹਾਂ, ਅਕਾਲ ਤਖਤ ਤੇ ਪੇਸ਼ ਹੋਏ ਹੈ, ਇਹ ਉਹੀ ਲੋਕ ਹੈ ਜਿਹੜੇ ਕੱਲ੍ਹ ਤੱਕ ਭਾਜਪਾ ਦੇ ਨਾਲ ਖੜਦੇ ਸੀ, ਭਾਜਪਾ ਦੀ ਬੋਲੀ ਬੋਲਦੇ ਸੀ, ਕਹਿੰਦੇ ਕਿ ਭਾਜਪਾ ਨਾਲ ਹੀ ਸਮਝੌਤਾ ਕਰਨਾ ਚਾਹੀਦਾ, ਤੇ ਹੁਣ ਜਦੋਂ ਜਿਹੜਾ ਹੈਗਾ ਦੂਜੇ ਪਾਸੇ ਜਾ ਕੇ ਖੜੇ ਹੋ ਗਏ ਆ।
ਬਿਲਕੁਲ ਸਿੱਧੂ ਸਾਹਿਬ, ਮਠਾੜੂ ਸਾਹਿਬ ਨੂੰ ਬਾਗੀ ਸਾਰੇ ਦਿਖ ਰਹੇ ਆ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਉਹਨਾਂ ਨੇ ਗਲਵੱਕੜੀ ਪਾਈ ਹੋਈ ਹੈ, ਲੇਕਿਨ ਇਹਨਾਂ ਨੂੰ ਆਪਦੇ ਬੰਦੇ ਨਹੀਂ ਦਿਖ ਰਹੇ ਕਿ ਅੱਜ ਵੀ ਸਪੀਕਰ ਦੀ ਚੋਣ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਕਿੱਥੇ ਖੜੀ ਹੈ, ਇਹ ਨਹੀਂ ਇਹਨਾਂ ਨੂੰ ਦਿਖ ਰਿਹਾ। ਇਹ ਉੱਧਰ ਵੀ ਦੇਖਣ, ਭਾਰਤੀ ਜਨਤਾ ਪਾਰਟੀ ਨਾਲ ਦੋਨੋਂ ਧੜੇ ਹੈਗੇ ਆ, ਉਹਨਾਂ ਨੂੰ ਰਸਤਾ ਹੀ ਕੋਈ ਨਹੀਂ ਕਿਉਂਕਿ ਕਾਂਗਰਸ ਨਾਲ ਜਾ ਨਹੀਂ ਸਕਦੇ। ਸੋ ਦੋਨੋਂ ਫੈਕਸ਼ਨ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਨਾਲ ਖੜੇ ਆ। ਆਪਣੀਆਂ ਕੋਤਾਹੀਆਂ ਨੂੰ ਇਹ ਨਾ ਕਹਿਣ ਕਿ ਭਾਰਤੀ ਜਨਤਾ ਪਾਰਟੀ ਇਹ ਸਾਡੇ 'ਚ ਦਫੇੜ ਪਵਾ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀ ਸੁਮੇਧ ਸੈਣੀ ਨੂੰ ਡੀਜੀਪੀ ਲਾਓ। ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀ ਕਿ ਜਥੇਦਾਰਾਂ ਨੂੰ ਸੀਐਮ ਹਾਊਸ 'ਚ ਬੁਲਾ ਕੇ ਉਹਨਾਂ ਨੂੰ ਡਿਕਟੇਟ ਕਰੋ ਕਿ ਹੁਕਮਨਾਮਾ ਜਾਰੀ ਕਰੋ, RamRahim ਨੂੰ ਮਾਫ ਕਰਨਾ ਹੈ। ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀ ਐਮਐਸਜੀ ਫਿਲਮ ਪੰਜਾਬ 'ਚ ਚਲਵਾਣੀ ਹੈ। ਸੋ ਇਹ ਗੱਲਾਂ ਇਹਨਾਂ ਨੇ ਆਪ ਕੋਤਾਹੀਆਂ ਕੀਤੀਆਂ। ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀ ਆਲਮ ਸੈਨਾ ਨੂੰ ਤੁਸੀਂ ਪ੍ਰੋਪੋਗੇਟ ਕਰੋ ਤੇ ਉਹਦੀ ਜਨਾਨੀ ਨੂੰ ਐਮਐਲਏ ਦੀ ਟਿਕਟ ਦਿਓ। ਇਹ ਜਿਹੜੀਆਂ ਗੱਲਾਂ ਹੈਗੀਆਂ ਕਰਨ ਵਾਲੀਆਂ ਹੋਰ ਹੈ। ਹਕੀਕਤ ਇਹ ਹੈ ਕਿ ਇਹਨਾਂ ਨੇ ਵੱਡੇ ਗੁਨਾਹ ਕੀਤੇ ਹੈ ਤੇ ਦੋਸ਼ੀਆਂ ਨੂੰ ਤੁਹਾਡੇ ਸਾਹਮਣੇ ਲਿਆਵਾਂਗਾ, ਮੈਨੂੰ ਸਰਕਾਰ ਦਿਓ। ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਸੀਐਮ ਬਣਾਇਆ, ਲੇਕਿਨ ਉਹ ਪੰਜ ਸਾਲ ਪੂਰੇ ਨਹੀਂ ਕਰ ਪਾਏ ਕਿਉਂਕਿ ਉਹ ਮੁੱਕਰ ਗਏ। ਉਸ ਤੋਂ ਬਾਅਦ bhagwant mann ਨੇ ਕਿਹਾ ਕਿ ਮੈਂ ਮੈਨੂੰ ਦਿਓ, ਮੈਂ ਦੋ ਮਹੀਨੇ 'ਚ ਨਿਬੇੜ ਦਾਂਗਾ, ਉਹ ਵੀ ਮੁੱਕਰ ਗਿਆ। ਹੁਣ ਲੋਕਾਂ ਨੇ ਉਹਦੇ ਵੱਲੋਂ ਵੀ ਪਿੱਠ ਕਰ ਲਈ ਹੈ। ਸੋ ਅੱਜ ਦੀ ਤਰੀਕ ਦੇ ਵਿੱਚ ਹੁਣ ਇਹ ਅਕਾਲੀ ਦਲ ਦਾ ਵੱਡਾ ਧੜਾ ਟੁੱਟ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਹੈ ਕਿ ਸਾਡੇ ਕੋਲੋਂ ਵੱਡੀਆਂ ਭੁੱਲਾਂ ਹੋਈਆਂ ਹੋਈਆਂ ਤੇ ਲੋਕੀ ਸਾਡੇ ਨਹੀਂ ਸਾਡੇ ਵੱਲ ਮੂੰਹ ਕਰ ਰਹੇ, ਸਾਡੇ ਤੋਂ ਬਦਜਨ ਹੋਏ ਹੋਏ ਆ। ਵਰਡ ਉਹਨਾਂ ਨੇ ਬਦਜਨ ਕੀਤਾ ਕਿ ਪੰਜਾਬ ਦੀ ਜਨਤਾ ਬਦਜਨ ਹੋ ਗਈ ਹੈ। ਸੋ ਪੰਜਾਬ ਦੀ ਜਨਤਾ ਗੁਰੂ ਮਹਾਰਾਜ ਦੇ ਨਾਲ ਖੜੀ ਹੈ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਜਿਹੜਾ ਹੈਗਾ ਇਹ ਬਾਟਮ ਲਾਈਨ ਹੈ ਤੇ ਜਿੱਥੇ ਗੁਰੂ ਮਹਾਰਾਜ ਦੀ ਬੇਅਦਬੀ ਹੋਏਗੀ, ਜਿਹੜੇ ਗੁਰੂ ਮਹਾਰਾਜ ਦੀ ਬੇਅਦਬੀ ਦੇ ਦੋਸ਼ੀ ਹੋਣਗੇ, ਬਾਹਾਂ ਉਲਾਰ ਉਲਾਰ ਕੇ ਇਹਨਾਂ ਦੇ ਲੀਡਰ ਕਹਿੰਦੇ ਸੀ ਜਿਨ੍ਹਾਂ ਨੇ ਬੇਅਦਬੀ ਕਰਾਈ ਹੈ ਉਹਨਾਂ ਦਾ ਕੱਖ ਨਾ ਰਹੇ। ਸੋ ਉਸ ਨੂੰ ਮੋੜਾ ਪਾਉਣ ਲਈ ਇਹ ਜਿਹੜੇ ਲੋਕ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਹੈ ਤੇ ਹੁਣ ਜਥੇਦਾਰ ਸਾਹਿਬ ਕੀ ਕਰਦੇ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਅਜੇ ਵੀ ਇਹ ਆਪਣਾ ਮਠਾਰੂ ਸਾਹਿਬ ਵਾਲਾ ਧੜਾ ਜਥੇਦਾਰ ਸਾਹਿਬ ਨੂੰ ਪ੍ਰੈਸ਼ਰ ਪਾਉਂਦਾ ਕਿ ਨਹੀਂ ਪਾਉਂਦਾ, ਕਿ ਉਹਨਾਂ ਨੂੰ ਫ੍ਰੀਲੀ ਕੰਮ ਕਰਨ ਦਿੰਦਾ, ਇਹ ਸਮਾਂ ਦੱਸੇਗਾ।
ਜੀ ਮਠਾੜੂ ਸਾਹਿਬ, ਇਸੇ ਮੁੱਦੇ ਤੇ ਤੇ ਜਿੱਦਾਂ ਗੱਲ ਅਮਰਿੰਦਰ ਸਿੰਘ ਹੁਣੀ ਕਹਿ ਰਿਹਾ, ਦੇਖੋ ਕੱਲ੍ਹ ਜਦੋਂ ਉਹਨਾਂ ਨੇ ਅਕਾਲ ਤਖਤ ਤੇ ਪੇਸ਼ ਹੋ ਕੇ ਖਿਮਾ ਜਾਚਨਾ ਦੀ ਗੱਲ ਜੋ ਕੀਤੀ ਜਾ ਰਹੀ ਹੈ, ਉਹਦੇ ਬਾਰੇ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਇਹੀ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ, ਜਿੱਦਾਂ ਅਮਰਿੰਦਰ ਜੀ ਕਹਿ ਰਹੇ ਆ ਗੱਲ ਕਿ ਡੀਜੀਪੀ ਕੌਣ ਲਾਇਆ, ਸੁਮੇਧ ਸੈਣੀ, ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ, ਫਿਲਮ ਚਲਾਈ ਗਈ ਤੇ ਉਹ ਜਿਹੜੇ ਲੋਕਾਂ ਨੇ ਜ਼ਿਆਦਤੀਆਂ ਕੀਤੀਆਂ ਉਹਨਾਂ ਦੇ ਖਿਲਾਫ ਕਾਰਵਾਈ ਕੋਈ ਨਹੀਂ ਕੀਤੀ ਗਈ। ਇਹਨਾਂ ਮੁੱਦਿਆਂ ਨੂੰ ਲੈ ਕੇ ਉਹ ਕਹਿੰਦੇ ਅਸੀਂ ਮੰਨਦੇ ਹਾਂ ਕਿ ਅਸੀਂ ਕੁਝ ਨਹੀਂ ਬੋਲੇ, ਇਸੇ ਲਈ ਕਹਿੰਦੇ ਪੇਸ਼ ਹੋ ਰਹੇ ਹਾਂ ਨਾ, ਖਿਮਾ ਇਸੇ ਲਈ ਮੰਗ ਰਹੇ ਹਾਂ।
ਜੀ ਮਠਾੜੂ ਸਾਹਿਬ।
ਨਹੀਂ, ਮੈਂ ਮੇਰੀ ਮੇਰੀ ਨਾ ਇੱਕ ਬੇਨਤੀ ਹੈ ਅਮਰਿੰਦਰ ਸਿੰਘ ਜੀਆਂ ਨੂੰ ਵੀ ਤੇ ਜਿਨ੍ਹਾਂ ਦੀ ਇਹ ਸਪੋਰਟ ਕਰਦੇ ਆ ਉਹਨਾਂ ਨੂੰ ਵੀ, ਤੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਆ ਉਹਨਾਂ ਨੂੰ ਵੀ। ਮੈਂ ਨਾ ਇੱਕ ਬੇਨਤੀ ਕਰਾਂ, ਤੁਹਾਡੇ ਚੈਨਲ ਤੇ ਵੀ ਡਿਬੇਟਾਂ ਦੇ ਵਿੱਚ, ਹਰ ਇੱਕ ਚੈਨਲ ਤੇ ਡਿਬੇਟਾਂ ਦੇ ਵਿੱਚ ਅਮਰਿੰਦਰ ਸਿੰਘ ਜੀ ਵੀ ਆਉਂਦੇ ਰਹੇ ਆ, ਇੱਥੇ ਸੰਤ ਦਾਦੂਵਾਲ ਸਾਹਿਬ ਵੀ ਆਉਂਦੇ ਰਹੇ ਆ, ਪਤਾ ਨਹੀਂ ਕੌਣ ਕੌਣ ਇਹਨਾਂ ਇਸ਼ੂਆਂ ਦੇ ਉੱਪਰ ਡਿਬੇਟਾਂ ਕਰਦੇ ਰਹੇ ਆ। ਕਹਿੰਦੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਥੇਦਾਰ ਸਾਹਿਬ ਨੂੰ ਕੋਠੀ ਵਿੱਚ ਸੱਦ ਲਿਆ ਔਰ ਉੱਥੇ ਆ ਕੇ ਉਹਨਾਂ ਨੇ ਉਹਨੂੰ ਜਥੇਦਾਰ ਸਾਹਿਬ ਤੋਂ ਮਾਫੀ ਦਵਾਈ, ਇਹ ਕੀਤਾ ਉਹ। ਕਹਿਣ ਦਾ ਭਾਵ ਮੈਂ ਨਾ ਮੇਰੇ ਮੂੰਹ ਚੋਂ ਸ਼ਬਦ ਨਿਕਲਦਾ ਚੰਗਾ ਨਹੀਂ ਲੱਗਦਾ, ਪਾਪੀ ਲੋਕ ਆ ਜਿਹੜੇ, ਉਹ ਪਾਪੀ ਲੋਕ ਆ ਜਿਨ੍ਹਾਂ ਨੇ ਸਾਡੀ ਸਿਰਮੌਰ ਸੰਸਥਾ ਦੇ ਮੁਖੀ ਸਰਦਾਰ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੁਖਬੀਰ ਬਾਦਲ ਤੋਂ ਬੌਣਾ ਕਰਕੇ ਵਿਖਾਉਣ ਦੀ ਕੁਤਾਹੀ ਕੀਤੀ ਹੈ, ਗੁਨਾਹ ਕੀਤਾ ਹੈ, ਵੱਡਾ ਗੁਨਾਹ ਇਹ ਹੈ, ਸਭ ਤੋਂ ਵੱਡਾ ਗੁਨਾਹ ਹੈ। ਔਰ ਅੱਜ ਉਹ ਲੋਕ ਫੇਰ ਕੀ ਕਹਿ ਰਹੇ ਆ, ਕਹਿੰਦੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਉਹਨਾਂ ਜਥੇਦਾਰ ਸਾਹਿਬ ਤੋਂ ਮਾਫੀ ਮੰਗਣ ਜਾ ਰਹੇ ਹਾਂ। ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਇੱਕ ਪਾਸੇ ਤਾਂ ਇਹ ਇਹ ਖੁਦ 'ਚ ਹੀ ਕੰਟਰਾਡਿਕਟ ਨੇ। ਇੱਕ ਪਾਸੇ ਤਾਂ ਸਿੱਧੂ ਸਾਹਿਬ ਇਹ ਗੱਲ ਕਰਦੇ ਆ, ਕਹਿੰਦੇ ਵੀ ਸੁਖਬੀਰ ਬਾਦਲ ਉਹਨਾਂ ਤੋਂ ਬਿਨਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੁਝ ਕਰਦਾ ਨਹੀਂ। ਦਾਦੂਵਾਲ ਸਾਹਿਬ ਵਰਗਿਆਂ ਨੇ ਤਾਂ ਇਹੋ ਜਿਹੇ ਸ਼ਬਦ ਵਰਤੇ ਜਿਨ੍ਹਾਂ ਤੇ ਮੈਂ ਇਤਰਾਜ਼ ਵੀ ਕੀਤਾ ਸੀ। ਉਹ ਚੈਨਲਾਂ ਦੇ ਉੱਪਰ ਇਹ ਕਹਿੰਦੇ ਰਹੇ ਕਿ ਜਥੇਦਾਰ ਸਾਹਿਬ ਤਾਂ ਬਾਦਲਾਂ ਦੀ ਰਖੈਲ ਹੈ। ਜਿਹੜੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਸ਼ਬਦ ਵਰਤਦੇ ਆ, ਔਰ ਉਹ ਲੋਕ ਅੱਜ ਉਹਨਾਂ ਦੀ ਸਪੋਰਟ ਉਹਨਾਂ ਲੋਕਾਂ ਨੂੰ ਹੈ ਜਿਹੜੇ ਅੱਜ ਮਾਫੀਆਂ ਮੰਗਦੇ ਆ। ਮੈਨੂੰ ਇੱਕ ਗੱਲ ਦੱਸ ਦਿਓ, ਜੇ ਤੁਸੀਂ ਇਹ ਗੱਲ ਜਾਂ ਤਾਂ ਫਿਰ ਪਹਿਲਾਂ ਇਸ ਗੱਲ ਦੀ ਮਾਫੀ ਮੰਗੋ ਕਿ ਭਾਈ ਅਸੀਂ ਜਿਹੜਾ ਆਹ ਜਿਹੜਾ ਦੋਸ਼ ਮਾਰਿਆ ਕਿ ਜਥੇਦਾਰ ਸਾਹਿਬ ਸੁਖਬੀਰ ਬਾਦਲ ਤੋਂ ਪੁੱਛ ਕੇ ਮਾਫੀਆਂ ਦਿੰਦੇ ਆ, ਜਿਹੜਾ ਇਹ ਦੋਸ਼ ਮਾਰਿਆ ਇਹ ਅਸੀਂ ਗਲਤ ਮਾਰਿਆ ਸੀ, ਇਸ ਗੁਨਾਹ ਦੀ ਅਸੀਂ ਮਾਫੀ ਮੰਗਦੇ ਹਾਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸੀ ਗਰਿਮਾ ਖਤਮ ਕੀਤੀ ਹੈ।
ਆਪਾਂ ਜਵਾਬ ਲੈਂਦੇ ਹਾਂ।
ਮੇਰੀ ਸੁਣ ਲਓ, ਪੂਰਾ ਲੈ ਲਓ। ਜਾਂ ਫਿਰ ਇਹਨਾਂ ਨੂੰ ਜਥੇਦਾਰ ਸਾਹਿਬ, ਜੇ ਇਹਨਾਂ ਨੂੰ ਲੱਗਦਾ ਸੁਖਬੀਰ ਬਾਦਲ ਜਥੇਦਾਰ ਸਾਹਿਬ ਤੋਂ ਸੁਖਬੀਰ ਬਾਦਲ ਨਹੀਂ ਮਾਫੀ ਦਵਾਉਣੀ, ਫਿਰ ਭਾਈ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਕੀ ਲੈਣੋ, ਜਥੇਦਾਰ ਸਾਹਿਬ ਕੋਲੇ ਜਾਂਦੇ ਕੀ ਲੈਣੋ, ਫਿਰ ਤੁਸੀਂ ਸੁਖਬੀਰ ਬਾਦਲ ਤੋਂ ਹੀ ਮਾਫੀ ਮੰਗ ਲਓ। ਜੇ ਤੁਹਾਨੂੰ ਇਹ ਲੱਗਦਾ ਕਿ ਜਥੇਦਾਰ ਸਾਹਿਬ ਤਾਂ ਸੁਖਬੀਰ ਬਾਦਲ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ, ਇਹਨਾਂ ਨੂੰ ਮਾਫੀ ਉਸ ਗੁਨਾਹ ਦੀ ਮੰਗਣੀ ਚਾਹੀਦੀ ਹੈ ਜਿਹੜਾ ਇਹਨਾਂ ਨੇ ਬਾਰ-ਬਾਰ ਗੁਨਾਹ। ਮੈਂ ਅਮਰਿੰਦਰ ਸਿੰਘ ਜੀ ਨੂੰ ਵੀ ਬੇਨਤੀ ਕਰੂੰ, ਇਹ ਵੀ ਕਹਿੰਦੇ ਰਹੇ ਆ ਜਥੇਦਾਰ ਤਾਂ ਜੀ ਬਾਦਲਾਂ ਤੋਂ ਉਹ ਬਿਨਾਂ ਪੁੱਛੇ ਕੋਈ ਗੱਲ ਨਹੀਂ ਕਰਦੇ, ਫਿਰ ਭਾਈ ਉੱਥੇ ਲੈਣ ਕੀ ਗਏ ਆ, ਜੋ ਮਾਫੀਆਂ ਕਾਹਦੀਆਂ ਮੰਗਦੇ ਆ? ਜਥੇਦਾਰ ਸਾਹਿਬ ਤਾਂ ਫਿਰ ਸੁਖਬੀਰ ਸੁਖਬੀਰ ਬਾਦਲ ਤੋਂ ਪੁੱਛੇ ਬਿਨਾਂ ਗੱਲ ਨਹੀਂ ਕਰਦੇ।
ਮਠਾੜੂ ਸਾਹਿਬ ਵੱਡਾ ਮਠਾੜੂ ਸਾਹਿਬ ਵੱਡਾ ਸਵਾਲ ਤੁਸੀਂ ਵੱਡਾ ਸਵਾਲ ਵੱਡਾ ਸਵਾਲ ਹੈ।
ਮੇਰੀ ਮੇਰੀ ਬੇਨਤੀ ਹੈ ਸਿੱਧੂ ਸਾਹਿਬ, ਮੇਰੀ ਬੇਨਤੀ ਹੈ ਪਹਿਲਾਂ ਇਸ ਚੀਜ਼ ਦੀ ਮਾਫੀ ਮੰਗੋ ਕਿ ਭਾਈ ਜੋ ਅਸੀਂ ਇਹ ਗੁਨਾਹ ਕੀਤਾ ਹੈ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਇੱਕ ਛੋਟਾ ਕਰਕੇ ਪੇਸ਼ ਕਰਦੇ ਰਹੇ ਹਾਂ ਚੈਨਲਾਂ ਦੇ ਉੱਪਰ, ਮੀਡੀਆ ਦੇ ਵਿੱਚ, ਉਸ ਗੱਲ ਦੀ ਮਾਫੀ ਮੰਗੋ ਪਹਿਲਾਂ, ਇਹ ਮਾਫੀਆਂ ਤਾਂ ਬਾਅਦ ਦੀ ਗੱਲ ਆ।
ਆਪਾਂ ਜਵਾਬ ਲਈਏ, ਜਵਾਬ ਲੈਂਦੇ ਹਾਂ, ਜਵਾਬ ਲੈਂਦੇ ਹਾਂ ਇਸ ਮੁੱਦੇ ਤੇ। ਅਮਰਿੰਦਰ ਜੀ, ਉਹ ਕਹਿੰਦੇ ਕਿ ਜੋ ਅਕਾਲ ਤਖਤ ਦੇ ਜਥੇਦਾਰ ਦਾ ਕੱਦ, ਉਹਦਾ ਸਤਿਕਾਰ, ਜਿਹੜੇ ਸਪੋਕਸਪਰਸਨ ਆ, ਬੁਲਾਰੇ ਹੈਗੇ ਆ, ਆਗੂ ਹੈਗੇ ਜਿਹੜੇ ਸੁਖਬੀਰ ਬਾਦਲ ਦੇ ਖਿਲਾਫ ਵੀ ਗੱਲ ਕਰਦੇ ਆ, ਜਥੇਦਾਰ ਦੇ ਖਿਲਾਫ ਵੀ ਬੋਲਦੇ ਰਹੇ, ਉਹਨਾਂ ਨੇ ਜਿਹੜਾ ਕੱਦ ਛੋਟਾ ਕੀਤਾ, ਪਾਪ ਕੀਤਾ, ਕਹਿੰਦੇ ਉਹਦਾ ਜਵਾਬ ਦੇਣ।
ਮੈਂ ਸਮਝ ਗਿਆ ਜੀ, ਮੈਂ ਸਾਰੀ ਗੱਲ ਸਮਝ ਗਿਆ। ਦੇਖੋ, ਪਾਪ ਕੀਤਾ, ਪਾਪ ਜਿਹੜਾ ਕੀਤਾ ਹੁਣ ਬੁਲਾਉਣ ਵਾਲੇ ਨੇ ਕੀਤਾ ਕਿ ਜਿਹੜੇ ਗੱਲ ਚੱਕ ਰਹੇ ਉਹਨਾਂ ਨੇ ਕੀਤਾ? ਕਿਉਂਕਿ ਗਿਆਨੀ ਗੁਰਮੁਖ ਸਿੰਘ ਜਿਹੜਾ ਪੰਜ ਜਥੇਦਾਰਾਂ ਦੇ ਵਿੱਚ ਬੈਠਾ ਸੀ, ਜਿਹਨੇ ਦਸਤਖਤ ਕੀਤੇ ਸੀਗੇ ਉਸ ਹੁਕਮਨਾਮੇ ਦੇ ਉੱਪਰ, ਉਹਨਾਂ ਨੇ ਪਬਲਿਕਲੀ ਵੀਡੀਓ ਚੈਨਲਾਂ ਤੇ ਆ ਕੇ ਕਿਹਾ ਕਿ ਸਾਨੂੰ ਸੱਦਿਆ ਗਿਆ ਉੱਥੇ। ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਬੰਬੇ ਵੀ ਸੱਦਿਆ ਗਿਆ, ਮੈਂ ਖੁਦ ਬੰਬੇ ਗਿਆ। ਸੋ ਐਸੀਆਂ ਗੱਲਾਂ ਜਦੋਂ ਜਥੇਦਾਰ ਕਰ ਦੇਵੇ ਤੇ ਅਸੀਂ ਤਾਂ ਕੌਣ ਹੈ ਫਿਰ ਕਹਿਣ ਵਾਲੇ? ਸੋ ਪਾਪ ਜਿਨ੍ਹਾਂ ਨੇ ਕੀਤਾ ਉਹ ਭੁਗਤ ਰਹੇ ਹੈ। ਇਹ ਪਾਪ ਪੂਪ ਵਾਲੀ ਗੱਲ 'ਚ ਨਾ ਪਾਓ। ਪਾਪ ਬਹੁਤ ਵੱਡੇ ਵੱਡੇ ਕੀਤੇ ਹੋਏ ਹੈ, ਬਹੁਤ ਵੱਡੇ ਵੱਡੇ ਪਾਪ ਕੀਤੇ ਹੋਏ ਹੈ।
ਸਾਰੇ ਭੁਗਤਣਗੇ, ਸਾਰੇ ਭੁਗਤਣਗੇ।
ਤੁਸੀਂ ਨੈੱਟ ਤੇ ਖੋਲ ਕੇ ਦੇਖ ਲਓ, ਗਿਆਨੀ ਗੁਰਮੁਖ ਸਿੰਘ ਦੀਆਂ ਵੀਡੀਓਜ਼ ਅਜੇ ਵੀ ਨੈੱਟ ਦੇ ਉੱਪਰ ਪਈਆਂ, ਜਿਹਦੇ 'ਚ ਉਹ ਕਹਿ ਰਿਹਾ, ਉਹਨੂੰ ਫਿਰ ਬਾਅਦ ਦੇ ਵਿੱਚ ਉਸ ਨੂੰ ਉਹਦੀ ਨਜਾਇਜ਼ ਫਾਇਦਾ ਚੱਕ ਕੇ ਉਹਨੂੰ ਬਦਲੀਆਂ ਕੀਤੀਆਂ ਗਈਆਂ, ਉਹਨੂੰ ਜਥੇਦਾਰੀ ਤੋਂ ਉਤਾਰਿਆ ਗਿਆ। ਉਹ ਸਾਰਾ ਕੁਝ ਪਬਲਿਕ ਡੋਮੇਨ ਦੇ ਵਿੱਚ ਹੈਗਾ। ਫਿਰ ਜਦੋਂ ਉਹ ਬੰਦਾ ਨਹੀਂ ਇਹਨਾਂ ਦਾ ਤਾਪ ਝੱਲ ਸਕਿਆ ਤਾਂ ਵਾਪਸ ਉਹਨੂੰ ਜਥੇਦਾਰ ਲਾਇਆ ਤੇ ਅੱਜ ਦੀ ਤਰੀਕ ਦੇ ਵਿੱਚ ਵੀ ਉਹ SGPC ਦੇ ਵਿੱਚ EMPLOYEE ਹੈਗੇ ਆ। ਲੇਕਿਨ ਇੱਕ ਵਾਰੀ ਉਹ ਬੰਦਾ ਸੱਚ ਬੋਲ ਗਿਆ ਕਿ ਸਾਨੂੰ ਬੁਲਾਇਆ ਗਿਆ ਤੇ ਸਾਨੂੰ ਹੁਕਮ ਦਿੱਤਾ ਗਿਆ ਕਿ ਇਹ ਇਹ ਚੀਜ਼ਾਂ ਪਬਲਿਕ ਡੋਮੇਨ ਦੇ ਵਿੱਚ ਹੈਗੀਆਂ। ਤੇ ਅੱਜ ਵੀ ਜਿਹੜੀ ਇਹਨਾਂ ਨੇ ਬਾਗੀਆਂ ਨੇ ਚਿੱਠੀ ਲਿਖੀ, ਉਹਨਾਂ ਨੇ ਕਿਹਾ ਜਥੇਦਾਰ ਸਾਹਿਬ ਨੂੰ ਬੁਲਾ ਕੇ ਪੁੱਛ ਲਓ। ਜਥੇਦਾਰ ਜਿਹੜੇ ਉਸ ਵੇਲੇ ਦੇ ਸੀਗੇ ਉਹ ਅੱਜ ਦੱਸ ਦੇਣਗੇ। ਸੋ ਉਹ ਜਦੋਂ ਆਪਣਾ ਇਹ ਵਾਲੇ ਜਥੇਦਾਰ ਉਹਨਾਂ ਨੂੰ ਬੁਲਾ ਲੈਣ, ਪੁੱਛ ਲੈਣ, ਤਸਦੀਕ ਕਰ ਲੈਣ ਕਿ ਇਹ ਇਹ ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਸੱਚਾ ਹੈ ਕਿ ਝੂਠਾ ਹੈ। ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਇਹ ਇਲਜ਼ਾਮ ਐਵੇਂ ਨਹੀਂ ਲੱਗ ਰਹੇ, ਇਹਨਾਂ ਦੇ ਪਿੱਛੇ ਸੱਚਾਈ ਹੈ। ਤੇ ਪੰਜਾਬ ਦੀ ਜਨਤਾ ਜਿਹੜੀ ਆ ਉਹ ਐਡੀ ਮੂਰਖ ਨਹੀਂ ਆ, ਉਹਨਾਂ ਨੂੰ ਸਭ ਕੁਝ ਪਤਾ ਹੈ।
ਜੀ।
ਐਵੇਂ ਨਹੀਂ ਸ਼੍ਰੋਮਣੀ ਅਕਾਲੀ ਦਲ ਜਿਹਦਾ ਸ਼ਾਨਾ ਮੱਤਾ ਇਤਿਹਾਸ ਹੈ ਉਹਦੇ ਵੱਲ ਲੋਕਾਂ ਨੇ ਪਿੱਠ ਕੀਤੀ, ਬਹੁਤ ਵੱਡੇ ਗੁਨਾਹ ਕੀਤੇ ਹੈ। ਸੋ ਉਹ ਇਹਨਾਂ ਗੁਨਾਹਾਂ ਕਰਕੇ ਹੀ ਅੱਜ ਇੱਥੇ ਪਹੁੰਚੇ ਆ।
ਅਮਰਿੰਦਰ ਜੀ, ਆਪਾਂ ਜਵਾਬ ਲੈਂਦੇ ਹਾਂ। ਮਠਾੜੂ ਸਾਹਿਬ, ਦਿਓਗੇ ਜਵਾਬ? ਇਹ ਕਹਿੰਦੇ ਕਿ ਜੋ ਕੁਝ ਵਰਤਾਰਾ ਜੋ ਜਥੇਦਾਰ ਸਿੰਘ ਸਾਹਿਬਾਨ ਖੁਦ ਹੀ ਕਹਿੰਦੇ ਰਹੇ, ਅਸੀਂ ਨਹੀਂ ਕਹੀਆਂ ਇਹ ਗੱਲਾਂ, ਪਾਪ ਕਿਤੇ ਹੋਰ ਹੈ।
ਮੈਂ ਨਾ ਮੈਂ ਨਾ ਬੇਨਤੀ ਕਰਾਂ, ਮੈਂ ਅਸੀਂ ਮੈਂ ਕੋਈ ਮੈਂ ਸੁਣ ਲਿਆ, ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਹਾਂ ਕਿ ਸ਼ਾਨਾਮਤੀ ਇਤਿਹਾਸ ਹੈ। ਸਰਕਾਰ ਬਣ ਗਈ ਸ਼੍ਰੋਮਣੀ ਅਕਾਲੀ ਦਲ ਦੀ। ਪਹਿਲਾਂ ਪਹਿਲਾਂ ਕਾਂਗਰਸ ਨੂੰ ਨਹੀਂ ਬਰਦਾਸ਼ਤ ਬਰਦਾਸ਼ਤ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ, ਹੁਣ ਭਾਰਤੀ ਜਨਤਾ ਪਾਰਟੀ ਨੂੰ ਬਰਦਾਸ਼ਤ ਨਹੀਂ ਸੀ। ਪਹਿਲਾਂ ਉਹ ਤੋੜਨ ਦੀਆਂ ਕੋਸ਼ਿਸ਼ਾਂ ਕਰਦੇ ਸੀ, ਹੁਣ ਇਹ ਤੋੜਨੀਆਂ, ਕਿਉਂਕਿ ਸ਼ਾਨਾ ਮੱਤਾ ਇਤਿਹਾਸ ਹੈ। ਸ਼੍ਰੋਮਣੀ ਅਕਾਲੀ ਦਲ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਆ ਔਰ ਸ਼ਹੀਦੀਆਂ ਦੇ ਕੇ, ਕੁਰਬਾਨੀਆਂ ਦੇ ਕੇ ਪਾਰਟੀ ਬਣਾਈ ਹੋਈ ਆ। ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਇਹ ਮਾੜਾ ਕਹਿ ਨਹੀਂ ਨਾ ਸਕਦੇ। ਇਹ ਇਹ ਤਾਂ ਮਾੜਾ ਪ੍ਰਧਾਨ ਸਾਹਿਬ ਨੂੰ ਕਹਿਣਗੇ, ਬਾਦਲ ਪਰਿਵਾਰ, ਬਾਦਲ ਪਰਿਵਾਰ। ਇਹਨਾਂ ਨੂੰ ਪਤਾ ਹੈ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਮਾੜਾ ਕਿਵੇਂ ਕਵਾਂਗੇ ਆਪਾਂ। ਅੱਜ ਜਿਹੜਾ ਉਹਦਾ ਪ੍ਰਧਾਨ, ਉਹਨੂੰ ਟਾਰਗੇਟ ਕਰੋ, ਟਾਰਗੇਟ ਪ੍ਰਧਾਨ ਨੂੰ, ਪ੍ਰਧਾਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ, ਉਸ ਤੋਂ ਬਾਅਦ ਸਿੱਖ ਕੌਮ। ਪਹਿਲਾਂ ਤਾਂ ਮੈਨੂੰ ਇੱਕ ਗੱਲ ਦਾ ਇਹ ਜਵਾਬ ਦੇ ਦੇਣ, ਜਿਹੜੇ ਬੰਦੇ ਉੱਥੇ ਗਏ ਆ ਮਾਫੀ ਮੰਗਣ, ਜਾਂ ਅਮਰਿੰਦਰ ਸਿੰਘ ਜੀ ਸਾਡੇ ਬੜੇ ਸਤਿਕਾਰਯੋਗ ਹੈ, ਇਹ ਬੜੇ ਇਹਨਾਂ ਨੇ ਪੰਥ ਦੀ ਸੇਵਾ ਕਰੀ ਤੇ ਕਰ ਵੀ ਰਹੇ ਹੈ, ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ, ਚੜ੍ਹਦੀ ਕਲਾ 'ਚ ਰਹਿਣ। ਮੈਂ ਇਹਨਾਂ ਤੋਂ ਇੱਕ ਬੇਨਤੀ ਕਰਦਾ, ਅੱਜ ਇਹ ਚੈਨਲ ਦੇ ਉੱਪਰ ਇਹ ਗੱਲ ਮੰਨਦੇ ਆ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਜ ਜਥੇਦਾਰ ਨੇ, ਸਰਦਾਰ ਰਘਵੀਰ, ਗਿਆਨੀ ਰਘਵੀਰ ਸਿੰਘ ਜਥੇਦਾਰ ਸਾਹਿਬ ਨੇ, ਕੀ ਉਹਨਾਂ ਕੋਲ ਗਏ ਨੇ, ਕੀ ਉਹ ਇਹ ਮੰਨ ਕੇ ਗਏ ਨੇ, ਇਹ ਬਿਆਨ ਦੇਣਗੇ ਆਪਣੇ ਅਮਰਿੰਦਰ ਸਿੰਘ ਜੀ ਕਿ ਉਹ ਜਥੇਦਾਰ ਸਾਹਿਬ ਜਿਹੜੇ ਹੈਗੇ ਆ, ਬਾਅਦ ਦੇ ਵਿੱਚ ਇਹ ਨਹੀਂ ਕਹਿਣਗੇ ਉਹ ਵੀ ਬਾਦਲਾਂ ਦੇ ਜਥੇਦਾਰ ਸਾਹਿਬ ਹੈਗੇ ਆ। ਅੱਜ ਉਹਨਾਂ ਦੇ ਸਤਿਕਾਰ ਪ੍ਰਤੀ ਗਏ ਹੋ ਨਾ ਉੱਥੇ, ਜਿੱਥੇ ਗਏ ਆ ਮੰਨ ਕੇ ਗਏ ਹੋ ਨਾ ਵੀ ਉਹ ਜਥੇਦਾਰ ਸਾਹਿਬ ਹੀ ਨੇ, ਜੇ ਮੰਨ ਕੇ ਗਏ ਹੋ ਫੇਰ ਹੀ ਗਏ ਆ ਉੱਥੇ, ਨਹੀਂ ਤਾਂ ਜਾਣ ਦੀ ਲੋੜ ਹੀ ਨਹੀਂ ਸੀ। ਜੇ ਇਹਨਾਂ ਨੇ
ਆਪਾਂ ਜਵਾਬ ਲੈ ਲਈਏ, ਜਵਾਬ ਲੈਂਦੇ ਹਾਂ।
ਛੋਟਾ ਜਿਹਾ ਸ਼ਬਦ ਕਿਹਾ ਇਹਨਾਂ ਨੇ, ਮੈਂ ਇਹਨਾਂ ਦੀ ਗੱਲ ਫੜੀ, ਛੋਟਾ ਸ਼ਬਦ ਕਹਿੰਦੇ ਦੇਖਾਂਗੇ ਜੇ ਉਹਨਾਂ ਨੇ ਉਹਦੇ ਤੇ ਦਬਾਅ ਨਹੀਂ ਪਾਇਆ ਤਾਂ। ਸੋ ਇਹ ਉਹਨਾਂ ਨੇ ਬੋਲਣ ਦਾ ਜਾਂ ਵਧਣ ਵਾਸਤੇ ਥਾਂ ਰੱਖ ਲਿਆ ਕਿ ਜੇ ਬਾਅਦ ਚ ਕਹਿਣਾ ਪੈ ਗਿਆ ਤਾਂ ਕਹਿ ਦਾਂਗੇ ਦੇਖੋ ਜੀ ਦਬਾਅ ਪਾਤਾ। ਇਹ ਜਥੇਦਾਰ ਸਾਹਿਬ ਨੂੰ ਜਥੇਦਾਰ ਮੰਨਣ ਨੂੰ ਹੀ ਤਿਆਰ ਨਹੀਂ। ਪਹਿਲੀ ਗੱਲ ਤਾਂ ਸਭ ਤੋਂ ਵੱਡਾ ਗੁਨਾਹ ਗੁਨਾਹ ਇਹਨਾਂ ਲੋਕਾਂ ਦਾ ਉਹ ਹੈ। ਇਹ ਹੁਣ ਗਏ ਆ ਉੱਥੇ, ਬਾਅਦ ਦੇ ਵਿੱਚ ਕਹਿਣਗੇ ਦੇਖੋ ਜੀ ਸੁਖਬੀਰ ਬਾਦਲ ਨੇ ਕਹਿਤਾ, ਜਥੇਦਾਰ ਸਾਹਿਬ ਨੇ ਸਾਨੂੰ ਇਹ ਕਰਤਾ, ਜਥੇਦਾਰ ਸਾਹਿਬ ਨੇ ਸਾਨੂੰ ਸਜ਼ਾ ਨਹੀਂ ਲਾਈ, ਜਾਂ ਜੋ ਵੀ ਜਦੋਂ ਵੀ ਤੋੜਾ ਝਾੜਨਾ ਝਾੜਨਾ ਤਾਂ ਬਾਦਲ ਪਰਿਵਾਰ ਤੇ ਹੈ ਨਾ, ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਕਹੀ ਜਾਂਦਾ ਨਹੀਂ।
ਆਪਾਂ ਮਟਾੜੂ ਸਾਹਿਬ ਪੁੱਛ ਲਈਏ, ਇਹਨਾਂ ਤੋਂ ਹੀ ਪੁੱਛ ਲੈਂਦੇ ਆ, ਆਪਾਂ ਇਹਨਾਂ ਤੋਂ ਹੀ ਪੁੱਛ ਲੈਂਦੇ ਹਾਂ ਇਸੇ ਮੁੱਦੇ ਤੇ ਸਵਾਲ। ਮਰਿੰਦਰ ਜੀ, ਕੀ ਕਹੋਗੇ? ਕਹਿੰਦੇ ਆਪਣੇ ਆਪ ਹੀ ਸਕੋਪ ਰੱਖ ਲਿਆ ਯੂ ਟਰਨ ਲੈਣ ਦਾ।
ਬਿਲ ਬਿਲਕੁਲ ਕੋਈ ਸਕੋਪ ਨਹੀਂ ਰੱਖਿਆ, ਬਿਲਕੁਲ ਕੋਈ ਸਕੋਪ ਨਹੀਂ ਰੱਖਿਆ। ਇਤਿਹਾਸ ਗਵਾਹ ਹੈ, ਇਹਨਾਂ ਦੀ ਜਿਹੜੇ ਟ੍ਰੈਡੀਸ਼ਨ ਗਵਾਹ ਹੈ।
ਉਹ ਫਿਰ
ਜਥੇਦਾਰ ਸਾਹਿਬ ਬਿਲਕੁਲ ਉਹਨਾਂ ਦਾ ਹੱਥ ਠੋਕਾ ਬਣ ਕੇ ਅੱਜ ਤੱਕ ਚੱਲਦੇ ਰਹੇ ਹੈ, ਲੇਕਿਨ ਇੱਕ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਹੈਗੀ ਆ, ਉਸ ਤੋਂ ਉਸ ਨੂੰ ਜੇ ਉਹ ਪਿੱਠ ਦਿਖਾਣਗੇ ਉਹ ਆਪ ਗੁਨਾਹਗਾਰ ਹੋਣਗੇ। ਸਾਡੇ ਕੋਲ ਕੋਈ ਇਹਨਾਂ ਕੋਲ ਜਿਹੜੇ ਬੰਦੇ ਗਏ ਆ, ਜਾਣ ਨੂੰ ਕੋਈ ਰਸਤਾ ਹੀ ਨਹੀਂ ਸੀ, ਕਿੱਥੇ ਜਾਂਦੇ? ਇਹ ਹਵਾਰੇ ਕੋਲ ਚਲੇ ਜਾਣ, ਫਿਰ ਤੁਸੀਂ ਕਹਿਣਾ ਸੀ ਦੂਜੇ ਕੋਲ ਚਲੇ ਗਏ। ਇਸ ਕਰਕੇ ਜਿਹੜਾ ਆਫੀਸ਼ੀਅਲੀ ਜਿੱਥੇ ਅਕਾਲ ਤਖਤ ਸਾਹਿਬ ਸੁਸ਼ੋਭਿਤ ਹੈ, ਉੱਥੇ ਜਾ ਕੇ ਹੀ ਉਹਨਾਂ ਨੇ ਗੱਲ ਕਰਨੀ ਸੀ। ਬਾਕੀ ਜੇ ਜਥੇਦਾਰ ਸਾਹਿਬ ਅਜੇ ਵੀ ਸੁਖਬੀਰ ਬਾਦਲ ਵਾਲੀ ਦੇਖੀ ਜਾਣਗੇ ਤੇ ਉਹ ਫਿਰ ਪੰਜਾਬ ਦੀ ਜਨਤਾ ਤਾਂ ਖੜੀ ਹੈ, Sikh ਕੌਮ ਖੜੀ ਹੋਇਆ ਹੈ। ਇਤਿਹਾਸ ਦੇ ਵਿੱਚ ਕਈ ਕਿਸਮ ਦੇ ਜਥੇਦਾਰ ਆਏ ਹੈਗੇ ਆ, ਕਈ ਕਿਸਮ ਦੇ ਚਲੇ ਗਏ ਆ, ਵੱਡੇ ਵੱਡੇ ਸੂਰਮੇ ਵੀ ਇਸ ਇਤਿਹਾਸ ਦੇ ਵਿੱਚ ਲਿਖੇ ਹੋਏ ਆ ਤੇ ਵੱਡੇ ਵੱਡੇ ਗੁਨਾਹਗਾਰ ਵੀ ਲਿਖੇ ਹੋਏ ਆ। ਸੋ ਇਹ ਜਿਹੜੇ ਲੀਡਰ ਉੱਥੇ ਪੇਸ਼ ਹੋਏ ਆ, ਇਹ ਆਪਣੇ ਇਤਿਹਾਸ ਦੇ ਵਿੱਚ ਕਿ ਅਸੀਂ ਗੁਨਾਹਗਾਰਾਂ ਦੀ ਕਤਾਰ ਦੇ ਵਿੱਚ ਨਾ ਖੜੇ ਹੋਈਏ, ਇਹ ਉਸ ਨੂੰ ਲੈ ਕੇ ਅੱਗੇ ਗਏ ਆ। ਬਾਕੀ ਸਮਾਂ ਦੱਸੇਗਾ ਕਿ ਵੀ ਇਹ ਜਥੇਦਾਰ ਸਾਹਿਬ ਕਿੱਧਰ ਨੂੰ ਚੱਲਦੇ ਆ, ਲੇਕਿਨ ਅੱਜ ਤੱਕ ਜੋ ਇਹਨਾਂ ਦਾ ਰਿਕਾਰਡ ਰਿਹਾ, ਇਹ ਬਿਲਕੁਲ ਸੁਖਬੀਰ ਬਾਦਲ ਤੋਂ ਬਾਹਰ ਨਹੀਂ ਹੈ। ਉਹਨਾਂ ਨੇ ਹੀ ਇਹਨਾਂ ਨੂੰ ਅਪਾਇੰਟ ਕੀਤਾ ਹੋਇਆ ਤੇ ਇਹ ਬਿਲਕੁਲ ਹੁਣ ਅੱਜ ਦੀ ਤਰੀਕ ਤੋਂ ਬਾਅਦ ਜੇਕਰ ਉਹ ਸਮਝਣਗੇ ਕਿ ਵੀ ਮੈਂ ਜ਼ਮੀਰ ਉਹਨਾਂ ਦੀ ਜਾਗ ਗਈ ਤੇ ਹਕੀਕਤ ਨਾਲ ਉਹ ਕਰ ਸਕਦੇ ਆ ਕੁਛ ਨਾ ਕੁਛ। ਜੇ ਅਜੇ ਵੀ ਉਹਦੇ ਵੱਲ ਦੇਖਦੇ ਰਹਿਣਗੇ ਤੇ ਪੰਜਾਬ ਦੀ ਜਨਤਾ ਉਸ ਨੂੰ ਦੇਖ ਰਹੀ ਹੈ, ਸਾਰੀ ਸੰਗਤ ਉਹਨੂੰ ਦੇਖ ਰਹੀ ਹੈ।
ਮਟਾੜੂ ਸਾਹਿਬ, ਤੁਸੀਂ ਇਹਨਾਂ ਦੇ ਮੁੱਦੇ ਦਾ ਜਵਾਬ ਤਾਂ, ਸਵਾਲ ਦਾ ਜਵਾਬ ਤਾਂ ਜ਼ਰੂਰ ਦਿਓ, ਪਰ ਜੋ ਬਾਗੀ ਅਕਾਲੀਆਂ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ, ਪਿਛਲੀ ਵਿਧਾਨ ਸਭਾ ਦੀ ਗੱਲ ਕਰ ਲਈਏ, ਮੌਜੂਦਾ ਪਾਰਲੀਮੈਂਟ ਜਿਹੜੀ ਇਲੈਕਸ਼ਨ ਨਿਕਲ ਕੇ ਗਈ ਹੈ ਇਹਦੀ ਗੱਲ ਕਰ ਲਈਏ, ਲਗਾਤਾਰ ਕਹਿੰਦੇ ਹਾਸ਼ੀਏ ਤੇ ਜਾ ਰਿਹਾ, ਤੇ ਉਹ ਕਹਿੰਦੇ ਉਹਦੇ ਲਈ ਸਿੱਧੇ ਤੌਰ ਤੇ ਸੁਖਬੀਰ ਬਾਦਲ ਹੋਣੀ ਜ਼ਿੰਮੇਵਾਰ ਆ, ਪਾਰਟੀ ਦੇ ਪ੍ਰਧਾਨ ਹੈ।
ਦੇਖੋ
ਇਸ ਕਰਕੇ ਉਹ ਕਹਿੰਦੇ ਕਿ ਅਸੀਂ ਕਹਿੰਦੇ ਕਿ ਪਾਸੇ ਹੋਣ ਤਾਂ ਕਿ ਪਾਰਟੀ ਨੂੰ ਅੱਗੇ ਵਧਾਇਆ ਜਾ ਸਕੇ ਜਾਂ ਨਵੀਂ ਲੀਡਰਸ਼ਿਪ ਲਿਆਂਦੀ ਜਾ ਸਕੇ, ਕਿਉਂਕਿ ਮੌਜੂਦਾ ਲੀਡਰਸ਼ਿਪ ਫੇਲ ਸਾਬਤ ਹੋਈ ਹੈ।
ਮੈਂ ਨਾ ਬੇਨਤੀ ਕਰਾਂ, ਇਹ ਹੁਣ ਤੁਸੀਂ ਦੇਖੋ ਚੈਨਲ ਦੇ ਉੱਪਰ ਅਮਰਿੰਦਰ ਸਿੰਘ ਧਮਕੀ ਦੇ ਰਹੇ ਨੇ ਜਥੇਦਾਰ ਸਾਹਿਬ ਨੂੰ। ਇਹ ਧਮਕੀ ਨਹੀਂ ਤੇ ਹੋਰ ਕੀ ਹੈ? ਇਹਨਾਂ ਨੇ ਕਿਹਾ ਦੇਖਦੇ ਆ ਜੇ ਜਥੇਦਾਰ ਸਾਹਿਬ ਹਲੇ ਵੀ ਹੱਥ ਠੋਕੇ ਬਣ ਕੇ ਸੁਖਬੀਰ ਉਧਰ ਅਕਾਲੀ ਦਲ ਵਾਲੇ ਪਾਸੇ ਫੈਸਲਾ ਕਰਦੇ ਆ ਤਾਂ ਉਹ ਗਲਤ ਨੇ, ਲੋਕ ਦੇਖ ਲੈਣਗੇ। ਜੇ ਇੱਧਰ ਆ ਕੇ ਸਹੀ ਇਹਨਾਂ ਨੂੰ ਕਹਿੰਦੇ ਆ ਵੀ ਹਾਂ ਇਹ ਠੀਕ ਨੇ, ਇਹ ਅਕਾਲੀ ਦਲ ਹੈ, ਫੇਰ ਠੀਕ ਹੈ। ਮੈਂ ਤਾਂ ਬੜਾ ਹੈਰਾਨ ਹੈ, ਹਲੇ ਬੈਠ ਕੇ ਧਮਕੀਆਂ ਦੇਈ ਜਾਂਦੇ ਆ, ਜਥੇਦਾਰ ਸਾਹਿਬ ਨੂੰ ਕਹੀ ਜਾਂਦੇ ਆ ਕਿ ਜੇ ਐਂ ਕਰੋਗੇ ਤਾਂ ਠੀਕ ਹੈ, ਨਹੀਂ ਤੇ ਤੁਸੀਂ ਹੱਥ ਠੋਕੇ, ਨਹੀਂ ਤੇ ਤੁਸੀਂ ਹੱਥ ਠੋਕੇ।
ਮਨਿੰਦਰ ਜੀ, ਆਪਾਂ ਮਨਿੰਦਰ ਜੀ ਤੋਂ ਪੁੱਛ ਲੈਂਦੇ ਹਾਂ। ਮਨਿੰਦਰ ਜੀ, ਧਮਕੀਆਂ ਦਿੰਦੇ ਹੋ ਤੁਸੀਂ?
ਇਹ ਕੋਈ ਧਮਕੀ ਨਹੀਂ ਹੈ।
ਹੁਣ ਮੈਂ ਦਿੰਦਾ ਜਵਾਬ ਦੂਸਰੀ ਗੱਲ ਦਾ।
ਜਥੇਦਾਰ ਸਾਹਿਬ ਨੂੰ ਧਮਕੀ ਦੇਣ ਵਾਲਾ ਮੈਂ ਕੌਣ ਹੁੰਦਾ? ਮੈਂ ਤਾਂ ਤੁਹਾਨੂੰ ਹਕੀਕਤ ਦੱਸ ਰਿਹਾ, ਮੈਂ ਤੁਹਾਨੂੰ ਹਕੀਕਤ ਦੱਸ ਰਿਹਾ ਕਿ ਉਹਨਾਂ ਦੀ ਅਪਾਇੰਟਮੈਂਟ ਸੁਖਬੀਰ ਬਾਦਲ ਦੇ ਪੈਨ ਦਸਤਖਤਾਂ ਹੇਠ ਹੋਈ ਹੈ ਤੇ ਉਹਨਾਂ ਦੇ ਇਸ਼ਾਰੇ ਨਾਲ ਹੋਈ ਹੈ ਤੇ ਹਰਜਿੰਦਰ ਸਿੰਘ ਧਾਮੀ ਉਹਨਾਂ ਤੋਂ ਇੱਕ ਇੰਚ ਵੀ ਬਾਹਰ ਨਹੀਂ ਹੈ।
ਨਹੀਂ ਨਹੀਂ ਅਮਰਿੰਦਰ ਸਿੰਘ ਜੀ, ਇਹੀ ਗੱਲ ਹੈ, ਇਹ ਧਮਕੀ ਹੈ, ਇਹ ਧਮਕੀ ਹੈ ਚੈਨਲ ਦੇ ਉੱਪਰ। ਮੈਂ ਮੈਂ ਤੁਹਾਡੇ ਵਿੱਚ ਮੈਂ ਤੁਹਾਡੇ ਵਿੱਚ ਨਹੀਂ ਬੋਲਿਆ, ਮੈਂ ਤੁਹਾਡੇ ਵਿੱਚ ਨਹੀਂ ਬੋਲਿਆ, ਚਲੋ
ਧਮਕੀ ਧਮਕੀ ਸ਼ਬਦ
ਜੀ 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 ਮਠਾੜੂ
ਤੁਹਾਡੀ ਗੱਲ ਦੀ ਲਾ
ਤੁਸੀਂ
ਸਾਹਿਬ, ਆਪਾਂ ਮਠਾੜੂ ਸਾਹਿਬ ਦਾ ਜਵਾਬ
ਤੁਹਾਡੀ ਗੱਲ
ਤੁਸੀਂ ਇਹਨੂੰ ਧਮਕੀ ਸਮਝਦੇ ਹੋ,
ਲੈ ਲਈਏ,
ਦੇ ਨਾਲ
ਸਮਝੀ ਜਾਓ। ਮੈਂ ਤੁਹਾਨੂੰ ਹਕੀਕਤ ਦੱਸ ਰਿਹਾ, ਤੁਹਾਨੂੰ ਮੈਂ
ਮਠਾੜੂ ਸਾਹਿਬ ਦਾ ਜਵਾਬ।
ਇੱਕ ਮਿੰਟ,
ਸ਼ੀਸ਼ਾ ਦਿਖਾ ਰਿਹਾ।
ਜੀ ਮਠਾੜੂ ਸਾਹਿਬ,
ਨਹੀਂ ਹਕੀਕਤ ਮੈਨੂੰ ਪਤਾ, ਜਥੇਦਾਰ ਸਾਹਿਬ ਅਪਾਇੰਟ ਹੋਏ ਹੈ। ਜੇ ਤੁਸੀਂ ਕਹਿੰਦੇ ਹੋ, ਪਹਿਲਾਂ ਤੁਸੀਂ ਚੈਨਲਾਂ ਦੇ ਉੱਪਰ ਕਹਿੰਦੇ ਹੁੰਦੇ ਸੀ ਹਵਾਰਾ ਸਾਹਿਬ ਜਿਹੜੇ ਹੈਗੇ ਆ ਉਹ ਜਥੇਦਾਰ ਅਪਾਇੰਟ ਕੀਤੇ, ਕੌਮ ਦੇ ਜਥੇਦਾਰ ਤਾਂ ਉਹ ਹੈ। ਅੱਜ ਤੁਸੀਂ ਕਹਿੰਦੇ ਫਿਰ ਹਵਾਰੇ ਕੋਲੇ ਚਲੇ ਜਾਣ। ਫਿਰ ਪਹਿਲਾਂ ਤੁਸੀਂ ਇਹ ਗੱਲਾਂ ਕਰਦੇ, ਤੁਸੀਂ ਆਪਣੀ ਸਹੂਲਤ ਮੁਤਾਬਕ ਜਿਹੜੇ ਬਿਆਨ ਦਿੰਦੇ ਹੋ, ਸਹੂਲਤ ਮੁਤਾਬਕ ਜਿਹੜੀ ਪੋਲਿਟਿਕਸ ਕਰਦੇ ਹੋ।
ਕੋਈ ਆਪਣੀ ਸਹੂਲਤ ਮੁਤਾਬਕ ਨਹੀਂ ਹੈ। ਤੁਸੀਂ ਫੇਸ ਨਹੀਂ ਕਰ ਪਾ ਰਹੇ, ਤੁਹਾਨੂੰ ਪੰਜਾਬ ਦੀ ਜਨਤਾ ਨੇ ਹਾਸ਼ੀਏ ਤੇ ਪਹੁੰਚਾਤਾ ਹੈ।
ਬਿਲਕੁਲ ਫੇਸ ਕਰ ਰਹੇ ਹੋ।
ਤੁਸੀਂ ਇਸ ਤੋਂ ਥੱਲੇ ਕੋਈ ਜਗ੍ਹਾ ਨਹੀਂ ਹੈ ਤੁਹਾਨੂੰ ਜਾਣ ਲਈ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਚੁੱਕੀਆਂ ਤੇ ਅਜੇ ਵੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਸਹੀ ਹਾਂ, ਚੜ੍ਹਦੀ ਕਲਾ 'ਚ ਹਾਂ, ਤਾਂ ਫਿਰ ਮਹਾਰਾਜ ਜੀ ਤੁਹਾਡਾ ਰਾਖਾ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੁਸੀਂ ਜਿੱਤ ਲਿਓ, ਤੁਸੀਂ ਵੋਟਾਂ 'ਚ ਖੜੇ ਹੋ ਕੇ ਤੁਸੀਂ ਜਿੱਤ ਲਿਓ। ਕਿਹਨੇ ਆਖਿਆ ਤੁਹਾਨੂੰ ਵੋਟਾਂ 'ਚ ਨਾ ਖੜੇ ਹੋਣ ਵਾਸਤੇ?
ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰਾਂਗੇ ਤੁਹਾਡੀਆਂ ਨਲਾਇਕੀਆਂ ਨੂੰ ਇੱਕ ਵਾਰੀ ਜਨਤਾ ਦੇ ਸਾਹਮਣੇ ਰੱਖਾਂਗੇ।
ਬਿਲਕੁਲ ਬਿਲਕੁਲ। ਮੈਂ ਕਹਿੰਦਾ ਪੰਜਾਬ ਦੇ ਲੋਕ ਦੇਖ ਰਹੇ ਆ ਸਭ ਕੁਝ, ਕਿਹੜਾ ਕਿਹਦਾ ਠੋਕਾ ਹੈ ਸਭ ਦੇਖ ਰਹੇ ਆ ਪੰਜਾਬ। ਮੈਂ ਬੇਨਤੀ ਕਰਾਂ ਹੁਣ ਦਿੰਦਾ ਮੈਂ ਉਹਨਾਂ ਦਾ ਜਵਾਬ ਜਿਹਦੀ ਗੱਲ ਤੁਸੀਂ ਕਰਦੇ ਹੋ ਕਿ ਸਰਦਾਰ ਸੁਖਬੀਰ ਸਿੰਘ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ ਤਾਂ ਅੱਜ ਵੀ ਬਠਿੰਡਾ ਸੀਟ ਜਿੱਤਿਆ। ਜਿਹੜੇ ਲੋਕ ਕਹਿੰਦੇ ਉਹਨਾਂ ਦੀਆਂ ਜ਼ਮਾਨਤਾਂ ਖੁਦ ਦੀਆਂ ਜ਼ਬਤ ਹੋਈਆਂ ਨੇ। ਮੈਨੂੰ ਇੱਕ ਗੱਲ ਦੱਸੋ, ਪੰਜਾਬ ਦੇ ਵਿੱਚ ਕਿਤੇ ਵੀ ਕੋਈ ਕੈਂਡੀਡੇਟ ਹਾਰਦਾ, ਕੀ ਉਹ ਕੈਂਡੀਡੇਟ ਦੀ ਕੋਈ ਕ੍ਰੈਡੀਬਿਲਿਟੀ ਨਹੀਂ? ਫਿਰ ਉਹਨਾਂ ਲੋਕਾਂ ਦੀ ਲੋੜ ਕੀ ਹੈ ਜੇ ਸੁਖਬੀਰ ਸਿੰਘ ਬਾਦਲ ਦੀ ਚਿਹਰਾ ਦੇਖ ਕੇ ਜਿੱਤ ਹਾਰ ਹੋਣੀ ਹੈ? ਮੰਨ ਲਓ ਸਰਦਾਰ ਸੁਖਬੀਰ ਸਿੰਘ ਬਾਦਲ ਹਾਰ ਦੇ ਕਾਰਨ ਵੀ ਉਹੀ ਹੈ, ਜਿੱਤ ਦੇ ਕਾਰਨ ਵੀ ਉਹੀ, ਫਿਰ ਉਹਨਾਂ ਲੋਕਾਂ ਦੀ ਲੋੜ ਕੀ ਹੈ ਨਵੇਂ ਅਕਾਲੀ ਦਲ ਆਊ?
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਬਾਦਲ ਪਰਿਵਾਰ ਜਿੱਤ ਗਿਆ ਤਾਂ ਪੰਥ ਜਿੱਤ ਗਿਆ, ਬਾਦਲ ਪਰਿਵਾਰ ਹਾਰ ਗਿਆ ਤਾਂ ਪੰਥ ਹਾਰ ਗਿਆ। ਇਹ ਇਹ ਗੱਲ ਨੂੰ ਤੁਸੀਂ ਜਸਟੀਫਾਈ ਕਰ ਰਹੇ ਹੋ ਕਿ ਜੇ ਸਾਡਾ ਟੱਬਰ ਜਿੱਤ ਗਿਆ ਤਾਂ ਅਸੀਂ ਜਿੱਤ, ਪੰਥ ਜਿੱਤ ਗਿਆ, ਤੇ ਸਾਡਾ ਟੱਬਰ ਹਾਰ ਗਿਆ ਤਾਂ ਪੂਰਾ ਪੰਥ ਹਾਰ ਗਿਆ।
ਨਹੀਂ ਨਹੀਂ, ਤੁਸੀਂ ਕਹਿੰਦੇ ਹੋ ਇਹ ਗੱਲ, ਮੈਂ ਨਹੀਂ ਕਹਿ ਰਿਹਾ। ਇਹਦਾ ਤੁਸੀਂ ਜਵਾਬ ਲੈ ਅਮਰਿੰਦਰ ਸਿੰਘ ਜੀ, ਬੇਨਤੀ ਹੈ ਕਿਰਪਾ ਕਰਕੇ ਕਿਰਪਾ ਕਰਕੇ ਜਵਾਬ ਲੈ ਲਓ ਪਹਿਲਾਂ, ਮੇਰੀ ਗੱਲ ਦਾ ਜਵਾਬ ਲੈ ਲਓ ਪਹਿਲਾਂ, ਵਿੱਚ ਨਾ ਬੋਲੋ।
ਤੁਸੀਂ ਗੱਲ ਇੱਥੇ ਲਿਆਉਣਾ ਚਾਹੁੰਦੇ ਹੋ?
ਤੁਸੀਂ ਆਪ ਕਹਿ ਰਹੇ ਹੋ, ਸਿੱਧੂ ਸਾਹਿਬ ਦਾ ਸਵਾਲ ਹੀ ਇਹ ਸੀ ਕਿ ਉਹ ਲੋਕ ਕਹਿੰਦੇ ਆ ਸੁਖਬੀਰ ਸਿੰਘ ਬਾਦਲ ਕਰਕੇ ਆ ਰਹੇ ਆ, ਸੁਖਬੀਰ ਸਿੰਘ ਬਾਦਲ ਕਰਕੇ ਪਹਿਲਾਂ ਜਿੱਤੇ ਸੀ, ਜਿਹੜੀ ਦੋ ਵਾਰ ਸਰਕਾਰ ਬਣੀ ਸੀ, ਜੇ ਜਿੱਤੇ ਸੀ ਸੁਖਬੀਰ ਸਿੰਘ ਬਾਦਲ ਕਰਕੇ, ਹਾਰਦੇ ਵੀ ਸੁਖਬੀਰ ਕਰਕੇ, ਜਿੱਤੇ ਵੀ, ਫਿਰ ਇਹਨਾਂ ਲੋਕਾਂ ਦੀ ਲੋੜ ਕੀ ਹੈ? ਨਵੇਂ ਬੰਦੇ ਆਉਣਗੇ, ਉਹ ਟਿਕਟਾਂ ਜਿਹਨੂੰ ਮਰਜ਼ੀ ਸੁਖਬੀਰ ਬਾਦਲ ਦਵੇ, ਫਿਰ ਤਾਂ ਜਿੱਤ ਹੀ ਜਾਣਾ ਉਹਨਾਂ ਨੇ, ਹਾਰ ਵੀ ਉਹਨਾਂ ਦੇ ਮੱਥੇ। ਫਿਰ ਇਹਨਾਂ ਲੋਕਾਂ ਦੀ ਕੀ ਕ੍ਰੈਡੀਬਿਲਿਟੀ ਹੈ? ਜੇ ਸੁਖਬੀਰ ਕਰਕੇ ਜਿੱਤਣਾ, ਸੁਖਬੀਰ ਕਰਕੇ ਹਾਰਨਾ, ਇਹ ਲੋਕਾਂ ਦੀ ਕ੍ਰੈਡੀਬਿਲਿਟੀ ਕੀ ਹੈ? ਚੰਦੂ ਮਾਜਰਾ ਸਾਹਿਬ ਦੀ ਕੀ ਕ੍ਰੈਡੀਬਿਲਿਟੀ ਹੈ? ਅੱਠ ਚੋਣਾਂ ਲੜੇ ਆ, ਦੋ ਜਿੱਤੇ ਆ, ਛੇ ਹਾਰੇ ਆ।
ਪਰ ਉਹ ਪਾਰਟੀ ਦੀ ਆ ਮਠਾੜੂ ਸਾਹਿਬ, ਦੇਖੋ ਪਾਰਟੀ ਦੀ ਕੋਰ ਕਮੇਟੀ 'ਚ ਸੀਨੀਅਰ ਪੋਜੀਸ਼ਨਾਂ 'ਚ ਬੈਠੇ ਆ ਉਹ।
ਕਿਹੜਾ ਇਹਨਾਂ ਦੇ ਵਿੱਚੋਂ ਕਿਹੜਾ ਲੀਡਰ ਹੈ? ਮੇਰਾ ਮੇਰਾ ਕਹਿਣ ਦਾ ਮਤਲਬ ਮੇਰਾ ਕਹਿਣ ਦਾ ਮਤਲਬ ਇਹ ਹੈ, ਮੇਰੀ ਮੇਰੀ ਬੇਨਤੀ ਸੁਣ ਲਓ, ਜੇ ਇਹ ਲੋਕ ਇਹ ਕਹਿੰਦੇ ਆ ਵੀ ਸੁਖਬੀਰ ਹੀ ਸਾਰਾ ਕੁਝ ਹੈ, ਜੇ ਸੁਖਬੀਰ ਹਾਰਾਂਗੇ, ਹਾਰ ਹੋਈ ਹੈ ਸਾਰੇ ਬੰਦੇ ਦੀ ਸੁਖਬੀਰ ਕਰਕੇ ਹੋਈ ਹੈ, ਜੇ ਜਿੱਤ ਹੋਈ ਸੀ ਪਹਿਲਾਂ ਸੱਤ ਤੋਂ ਸਤਾਰਾਂ ਤੱਕ, ਉਦੋਂ ਵੀ ਇਹ ਕਹਿੰਦੇ ਸੀ ਸੁਖਬੀਰ ਕਰਕੇ ਹੈ, ਫਿਰ ਇਹ ਬੰਦੇ ਦੀ ਕੀ ਕ੍ਰੈਡੀਬਿਲਿਟੀ ਹੈ? ਇਹਨਾਂ ਦੀ ਕੀ ਕਲਾਕਾਰੀ ਹੈ? ਜਿਹਨੂੰ ਮਰਜ਼ੀ ਸੁਖਬੀਰ ਬਾਦਲ ਟਿਕਟ ਦੇ ਕੇ ਆਪਦੇ ਨਾਮ ਤੇ ਜਿਹਨੂੰ ਮਰਜ਼ੀ ਐਮਐਲਏ ਬਣਾ ਲੇ, ਜਿਹਨੂੰ ਮਰਜ਼ੀ ਐਮਪੀ ਬਣਾ ਲੇ। ਇਹ ਗੱਲ ਨਹੀਂ ਹੁੰਦੀ। ਹਰ ਇੱਕ ਕੈਂਡੀਡੇਟ ਦਾ, ਹਰ ਇੱਕ ਉਮੀਦਵਾਰ ਦਾ ਆਪਣਾ ਵੀ ਆਧਾਰ ਹੋਣਾ ਚਾਹੀਦਾ। ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ।
ਆਪਾਂ ਜਵਾਬ ਲੈ ਲਈਏ, ਜਵਾਬ ਲੈ ਲਈਏ ਮਠਾੜੂ ਸਾਹਿਬ, ਬਿਲਕੁਲ ਤੁਹਾਡੀ ਗੱਲ ਆ ਗਈ।
ਇਹ ਵੀ ਤੁਸੀਂ ਸੋਚ ਰਹੀ ਹੈ।
ਜੀ ਅਮਰਿੰਦਰ ਜੀ, ਉਹ ਕਹਿੰਦੇ ਜੇ ਸੁਖਬੀਰ ਬਾਦਲ ਕਰਕੇ ਜਿੱਤਾਂ ਹਾਰਾਂ ਹੋਣੀਆਂ ਤਾਂ ਬਾਕੀ ਪ੍ਰੇਮ ਸਿੰਘ ਚੰਦੂਮਾਜਰਾ ਦੂਜੇ ਉਹਨਾਂ ਦੀ ਕੀ ਭੂਮਿਕਾ ਹੈ?
ਜੇ ਦੇਖੋ ਦੇਖੋ ਸਿੱਧੂ ਸਾਹਿਬ, ਇਹ ਟੀਮ ਗੇਮ ਹੁੰਦੀ ਹੈ, ਸੁਖਬੀਰ ਬਾਦਲ ਟੀਮ ਪਲੇਅਰ ਨਹੀਂ ਹੈ। ਜੇ ਬੰਦਿਆਂ ਦੀ ਕੋਈ ਕ੍ਰੈਡੀਬਿਲਿਟੀ ਨਹੀਂ ਸੀ ਤਾਂ ਇਹਨਾਂ ਨੂੰ ਕੋਰ ਕਮੇਟੀ 'ਚ ਕਾਹਨੂੰ ਮਾਣ ਤਾਣ ਦਿੱਤਾ ਹੋਇਆ ਸੀ? ਕਿਉਂ ਇਹਨਾਂ ਤੋਂ ਪੁੱਛ ਪੁੱਛ ਕੇ ਸਾਰੇ ਫੈਸਲੇ ਕਰਦਾ ਸੀ? ਕੱਲਾ ਆਪ ਹੀ ਸਭ ਕੁਝ ਕਰ ਲੈਂਦਾ। ਕੋਰ ਕਮੇਟੀ ਹੁਣ ਕਿਉਂ ਬਦਲੀ ਹੈ? ਹੁਣ ਨਵੇਂ ਬੰਦੇ ਕਿਉਂ ਬਣਾਏ ਆ? ਕਿਉਂ ਲੋਕਾਂ ਦੇ ਹੱਥ ਖੜੇ ਕਰਾ ਰਿਹਾ? ਕੱਲਾ ਹੀ ਕਰ ਲਿਆ ਸੁਖਬੀਰ ਬਾਦਲ ਸਭ ਕੁਝ। ਸੋ ਇਹ ਟੀਮ ਗੇਮ ਹੈਗੀ ਆ, ਜਦੋਂ ਤੱਕ ਟੀਮ ਨਹੀਂ ਹੋਏਗੀ ਉਦੋਂ ਤੱਕ ਗੱਲ ਨਹੀਂ ਬਣੇਗੀ।
ਨਹੀਂ, ਇਹ ਤੁਸੀਂ ਕਹਿੰਦੇ ਹੋ, ਅਸੀਂ ਨਹੀਂ ਕਿਹਾ।
ਵੱਡੇ ਗੁਨਾਹ ਤੁਸੀਂ ਕੀਤੇ ਆ, ਉਹਦੇ ਕਰਕੇ ਸਾਰੀ ਟੀਮ ਦੀ ਯਹੀ ਤਹੀ ਹੋਈ ਹੈ, ਸਾਰੀ ਟੀਮ ਹਾਰੀ ਹੈ, ਸਾਰੀ ਟੀਮ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਤੁਹਾਡੇ ਗੁਨਾਹਾਂ ਕਰਕੇ ਸਾਰੇ ਭੁਗਤ ਰਹੇ ਆ।
ਤੁਸੀਂ ਕਹਿ ਰਹੇ ਹੋ ਵੀ ਸੁਖਬੀਰ ਬਾਦਲ ਸਭ ਕੁਝ ਹੈ, ਅਸੀਂ ਤਾਂ ਕਹਿੰਦੇ ਹਾਂ ਕੋਰ ਕਮੇਟੀ ਹੈ, ਹਰੇਕ ਲੀਡਰ ਦਾ ਸਤਿਕਾਰ ਹੈ।
ਤੇ ਇਹ ਪੰਜਾਬ ਦੀ ਜਨਤਾ ਐਵੇਂ ਨਹੀਂ ਤੁਹਾਡੇ ਵੱਲ ਪਿੱਠ ਕੀਤੀ ਹੈ। ਸੋ ਇਸ ਚੀਜ਼ ਨੂੰ ਅਸੈਪਟ ਕਰੋ। ਜੇ ਤੁਸੀਂ ਅਜੇ ਵੀ ਅੜੇ ਰਹੋਗੇ ਤਾਂ ਅੜੇ ਰਹੋ।
ਮੈਂ ਤਾਂ ਨਹੀਂ, ਮੈਂ ਨਹੀਂ ਇਹ ਗੱਲ ਕਹੀ ਅਮਰਿੰਦਰ ਸਿੰਘ ਜੀ, ਮੈਂ ਇਹ
ਜੀ ਜੀ ਮਠਾੜੂ ਸਾਹਿਬ, ਲਾਸਟ
ਤੁਸੀਂ ਇਹਨਾਂ ਨੂੰ
ਗੱਲ ਨਹੀਂ ਕਹੀ।
ਕਮੈਂਟ, ਲਾਸਟ ਕਮੈਂਟ
ਮਾਨਦਾਨ ਕਿਉਂ ਦਿੱਤਾ ਹੋਇਆ ਸੀ? ਕਿਉਂ ਸੱਜੇ ਖੱਬੇ ਬਿਠਾਏ ਹੋਏ ਸੀ ਬੰਦੇ ਇਹ, ਜੇ ਇਹਨਾਂ ਦੀ
ਅਸੀਂ ਕਦੇ ਅਸੀਂ ਅਸੀਂ ਕਦੇ ਇਹ ਗੱਲ ਨਹੀਂ ਕਹੀ ਸੁਖਬੀਰ ਬਾਦਲ
ਆਪਾਂ ਜਵਾਬ ਲੈ ਲਈ।
ਕ੍ਰੈਡੀਬਿਲਟੀ ਨਹੀਂ ਸੀ?
ਸਭ ਕੁਝ ਹੈ। ਤੁਸੀਂ ਗੱਲ ਕਹੀ ਹੈ।
ਮਠਾੜੂ ਸਾਹਿਬ, ਲਾਸਟ ਕਮੈਂਟ ਤੁਹਾਡਾ ਇਸ ਇਸ ਇਸ਼ੂ ਤੇ, ਲਾਸਟ ਕਮੈਂਟ ਮਠਾੜੂ ਸਾਹਿਬ।
ਮੈਂ ਮੈਂ ਇਹਨਾਂ ਦੀ ਗੱਲ ਦਾ ਜਵਾਬ ਮੈਂ ਇਹਨਾਂ ਦੀ ਗੱਲ ਦਾ ਜਵਾਬ ਹੀ ਦੇ ਰਿਹਾ। ਇਹ ਗੱਲ ਅਸੀਂ ਕਦੇ ਨਹੀਂ ਕਹੀ ਬਈ ਸੁਖਬੀਰ ਬਾਦਲ ਹੀ ਸਭ ਕੁਝ ਹੈ। ਅਸੀਂ ਹਮੇਸ਼ਾ ਹੀ ਗੱਲ ਕਹਿੰਦੇ ਆ, ਕੋਰ ਕਮੇਟੀ ਦੇ ਵਿੱਚ ਫੈਸਲੇ ਹੁੰਦੇ ਆ, ਸਾਰੇ ਵਰਕਿੰਗ ਕਮੇਟੀ ਦੇ ਵਿੱਚ ਫੈਸਲੇ ਹੁੰਦੇ ਆ, ਸਾਰੇ ਟੀਮ ਹੈ ਜਿਹੜੀ ਉਹਨਾਂ ਦੀ ਸਹਿਮਤੀ ਨਾਲ ਫੈਸਲੇ ਹੁੰਦੇ ਆ। ਇਹ ਤਾਂ ਇਹ ਕਹਿੰਦੇ ਨੇ ਕਿ ਸੁਖਬੀਰ ਬਾਦਲ ਹੀ ਹੈ ਸਾਰਾ ਕੁਝ, ਸੁਖਬੀਰ ਦੀ ਜ਼ਿੰਮੇਵਾਰੀ ਹੈ, ਸਾਰਾ ਕੁਝ ਸੁਖਬੀਰ ਦੇ ਸਿਰ ਮੜ੍ਹਦੇ ਆ।
ਚਲੋ
ਸੋ ਇਸ ਕਰਕੇ ਮੈਂ ਇਹਨਾਂ ਨੂੰ ਇਸ ਗੱਲ ਦਾ ਜਵਾਬ ਦਿੱਤਾ।
ਧੰਨਵਾਦ, ਧੰਨਵਾਦ, ਤੁਹਾਡਾ ਵਿਊ ਪੁਆਇੰਟ ਆ ਗਿਆ ਮਠਾੜੂ ਸਾਹਿਬ, thank you very much. Amarinder ji, Matharu ਸਾਹਿਬ, ਦੋਨਾਂ ਹੀ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੋਮਣੀ ਅਕਾਲੀ ਦਲ NAZARIYA ਆਪਣੋ ਆਪਣਾ, ਸੁਖਬੀਰ ਬਾਦਲ ਦੀ ਲੀਡਰਸ਼ਿਪ ਨੂੰ ਚੁਣੌਤੀ, ਦੂਜੇ ਪਾਸੇ ਸੁਖਬੀਰ ਬਾਦਲ ਦੇ ਜਿਹੜੇ ਸਮਰਥਕ ਹੈ ਉਹ ਕਹਿ ਰਹੇ ਕਿ ਜ਼ਿੰਮੇਵਾਰੀ ਕੇਵਲ ਸੁਖਬੀਰ ਬਾਦਲ ਦੀ ਨਹੀਂ, ਬਾਕੀ ਧਿਰਾਂ, ਬਾਕੀ ਲੀਡਰਸ਼ਿਪ ਵੀ ਬਰਾਬਰ ਦੀ ਜ਼ਿੰਮੇਵਾਰ ਹੈ। ਆਉਣ ਵਾਲੇ ਦਿਨਾਂ 'ਚ ਹੋਏਗਾ ਨਿਤਾਰਾ ਕਿ ਪੰਜਾਬੀ ਜਾਂ ਪੰਥ ਕਿਹੜੀਆਂ ਧਿਰਾਂ ਦੇ ਨਾਲ ਖੜਾ ਹੁੰਦਾ। ਇਹਨਾਂ ਮੁੱਦਿਆਂ ਤੇ ਆਉਣ ਲਈ ਜਿੱਥੇ ਆਪਾਂ ਤੁਹਾਡੇ ਸਾਰਿਆਂ ਵੱਲੋਂ ਮਹਿਮਾਨਾਂ ਦੇ ਧੰਨਵਾਦੀ, ਤੁਹਾਡੇ ਕੋਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।